ਪੰਜ ਦਰਿਆਵਾਂ ਦੀ ਧਰਤੀ ਪੰਜਾਬ, ਜਿੱਥੋਂ ਦੇ ਸ਼ੈਲ ਛਬੀਲੇ ਗੱਭਰੂਆਂ ਦੀਆਂ ਉਦਾਹਰਨਾਂ ਇਤਿਹਾਸ ਵਿੱਚ ਲੋਕ ਦਿਆ ਕਰਦੇ ਸੀ, ਪਰ ਹੁਣ ਉਹ ਪੰਜਾਬ ਦੇ ਨੌਜਵਾਨ ਨਸ਼ਿਆਂ ਦੀ ਗ੍ਰਿਫਤ ਵਿੱਚ ਬੜੀ ਤੋਂ ਬੁਰੀ ਤਰ੍ਹਾਂ ਫਸ ਗਏ ਹਨ। ਨਸ਼ਿਆਂ ਨੇ ਨੌਜਵਾਨਾਂ ਨੂੰ ਗੁਲਾਮ ਬਣਾ ਲਿਆ ਹੈ। ਇਹ ਗੁਲਾਮੀ ਦੇ ਵਿੱਚ ਨੌਜਵਾਨ ਆਪਣੇ ਸਾਰੇ ਰਿਸ਼ਤਿਆਂ ਨੂੰ ਵਿਸਾਰ ਰਹੇ ਨੇ। ਨਸ਼ੇ 'ਚ ਗ੍ਰਸਤ ਹੋਏ ਨੌਜਵਾਨਾਂ ਨੂੰ ਪਤਨੀ, ਬੱਚੇ, ਭੈਣ, ਭਰਾ, ਮਾਂ, ਪਿਓ ਕਿਸੇ ਦੀ ਕੋਈ ਸੁੱਧ ਸਾਰ ਨਹੀਂ। ਉਹ ਆਪਣੇ ਲਹੂ ਦੇ ਦੁਸ਼ਮਣ ਬਣ ਕੇ ਘਰਾਂ ਦੇ ਬੜੇ ਬੜੇ ਵੱਡੇ ਨੁਕਸਾਨ ਕਰ ਰਹੇ ਨੇ। ਇਹ ਵਿਸ਼ਾ ਬੜਾ ਚਿੰਤਾ ਵਾਲਾ ਵਿਸ਼ਾ ਹੈ। ਪੰਜਾਬ ਦੇ ਨੌਜਵਾਨ ਨਸ਼ਾ ਮੁਕਤ ਕਿਵੇਂ ਹੋਣਗੇ? ਅਸੀਂ ਅੱਜ ਅਜਿਹੇ ਵਿਸ਼ੇ ਤੇ ਗੱਲ ਕਰ ਰਹੇ ਹਾਂ, ਸਰਦਾਰ ਗੁਰਪ੍ਰੀਤ ਸਿੰਘ ਤੂਰ, ਜਿਹੜੇ ਪੰਜਾਬ ਪੁਲਿਸ ਵਿੱਚੋਂ ਬਤੌਰ ਐਸਐਸਪੀ ਸੇਵਾ ਮੁਕਤ ਹੋਏ ਹਨ। ਪੰਜਾਬ ਪੁਲਿਸ 'ਚ ਨੌਕਰੀ ਕਰਦਿਆਂ ਕਰਦਿਆਂ ਉਹਨਾਂ ਨੇ ਲੋਕਾਂ ਦੇ ਦੁੱਖ, ਦਰਦ, ਮੁਸੀਬਤਾਂ ਨੂੰ ਬੇਹੱਦ ਜ਼ਿਆਦਾ ਨੇੜਿਓਂ ਤੱਕਿਆ ਹੈ, ਲੋਕਾਂ ਦੀਆਂ ਕਹਾਣੀਆਂ ਨੂੰ ਸੁਣਿਆ ਹੈ, ਲੋਕਾਂ ਦੇ ਅੰਦਰ ਨੂੰ ਫਰੋਲਿਆ ਹੈ, ਲੋਕਾਂ ਦੇ ਅੰਦਰ ਦੀਆਂ ਪੀੜਾਂ ਵਿੱਚੋਂ ਉਹਨਾਂ ਨੇ ਸੁਣੀਆਂ ਗੱਲਾਂ ਤੇ ਕੁਝ ਤਜਰਬੇ ਕੀਤੇ ਹਨ। ਕੁਝ ਅਜਿਹੀਆਂ ਘਟਨਾਵਾਂ ਨੇ ਜਿਹੜੀਆਂ ਪੰਜਾਬ ਪੁਲਿਸ ਵਿੱਚ ਨੌਕਰੀ ਕਰਦਿਆਂ ਉਹਨਾਂ ਦੀ ਰੂਹ ਵਿੱਚ ਛਿਲਤਰ ਵਾਂਗ ਖੁੱਭ ਗਈਆਂ, ਉਹਨਾਂ ਨੂੰ ਕਦੇ ਵਿਸਰੀਆਂ ਨਹੀਂ, ਉਹ ਹਮੇਸ਼ਾ ਉਹਨਾਂ ਨੂੰ ਯਾਦ ਰੱਖਦੇ ਨੇ। ਉਹ ਘਟਨਾਵਾਂ ਨੇ ਉਹਨਾਂ ਦੇ ਅੰਦਰ ਇੱਕ ਲੇਖਕ, ਇੱਕ ਸੰਵੇਦਨਾ ਪੈਦਾ ਕੀਤੀ ਹੈ। ਨਸ਼ੇ ਦੇ ਅਜਿਹੇ ਹਾਲਾਤ ਦੇ ਖਿਲਾਫ ਉਹਨਾਂ ਨੇ ਲਿਖਣਾ ਸ਼ੁਰੂ ਕੀਤਾ ਹੈ। ਉਹਨਾਂ ਨੇ ਇੱਕ ਸ਼ਾਇਦ ਐਨ ਜੀ ਓ ਵੀ ਸ਼ੁਰੂ ਕੀਤੀ ਹੋਈ ਹੈ। ਉਹ ਸਮਾਜ ਲਈ ਕੰਮ ਕਰ ਰਹੇ ਨੇ, ਉਹਨਾਂ ਨੂੰ ਸਮਾਜ ਦੀ ਫਿਕਰ ਹੈ। ਉਹ ਪੰਜਾਬ ਪੁਲਿਸ 'ਚ ਵੱਡੇ ਬਿਊਰੋਕਰੇਟਸ ਹੁੰਦੇ ਹੋਏ ਆਪਣੇ ਆਪ ਨਾਲੋਂ ਵੱਧ ਚਿੰਤਤ ਲੋਕਾਂ ਲਈ ਰਹੇ ਹਨ। ਉਹਨਾਂ ਦੇ ਚੰਗੇਪਨ ਦੀ ਗਵਾਹੀ ਭਰਦੇ ਹਨ ਉਹਨਾਂ ਦੇ ਨਾਲ ਕੰਮ ਕਰਦੇ ਰਹੇ ਉਹਨਾਂ ਦੇ ਸਹਿਕਰਮੀ। ਕਈ ਮੈਨੂੰ ਮਿਲੇ ਨੇ ਜਿਨ੍ਹਾਂ ਨੇ ਦੱਸਿਆ ਕਿ ਸਾਹਿਬ ਤਾਂ ਸਾਡੇ ਲਈ ਇੱਕ ਚੰਗੇ ਅਧਿਆਪਕ ਵਾਂਗ ਸਨ। ਜਿਹੜਾ ਐਸਐਸਪੀ ਆਪਣੇ ਸਬਆਰਡੀਨੇਟਸ ਲਈ ਇੱਕ ਅਧਿਆਪਕ ਵਾਂਗ ਹੋਵੇ, ਉਹ ਕਿੰਨਾ ਕੁ ਚੰਗਾ ਆਦਮੀ ਹੋਏਗਾ, ਇਸ ਦਾ ਅੰਦਾਜ਼ਾ ਤੇ ਕਿਆਫਾ ਤੁਸੀਂ ਖੁਦ ਲਾ ਲੈਣਾ। ਗੁਰਪ੍ਰੀਤ ਸਿੰਘ ਤੂਰ ਨੂੰ ਪੰਜਾਬ ਦੀ ਜਵਾਨੀ ਦੀ ਚਿੰਤਾ ਹੈ, ਫਿਕਰ ਹੈ। ਉਹ ਇਸ ਫਿਕਰ ਵਿੱਚ ਤਰਲੋ ਮੱਛੀ ਹੋ ਰਹੇ ਹਨ ਕਿ ਕਿਸੇ ਨਾ ਕਿਸੇ ਤਰੀਕੇ ਨੌਜਵਾਨਾਂ ਲਈ ਉਹ ਕੁਝ ਨਾ ਕੁਝ ਕੰਮ ਕਰਨ, ਕੋਈ ਹਿੰਮਤ ਕਰਨ, ਕੋਈ ਆਸਰਾ ਕਰਨ, ਜਿਸ ਨਾਲ ਪੰਜਾਬ ਦੇ ਨਸ਼ਾਗ੍ਰਸਤ ਹੋਏ ਨੌਜਵਾਨਾਂ ਨੂੰ ਰਾਹਤ ਮਿਲੇ, ਰੁਖਸਤ ਮਿਲੇ। ਉਹਨਾਂ ਦੀ ਇਸ ਚਿੰਤਾ ਨੇ ਉਹਨਾਂ ਦੇ ਹੱਥਾਂ 'ਚੋਂ, ਉਹਨਾਂ ਦੇ ਜ਼ਿਹਨ 'ਚੋਂ, ਉਹਨਾਂ ਦੇ ਦਿਮਾਗ 'ਚੋਂ ਚਾਰ ਕੁ ਕਿਤਾਬਾਂ ਵੀ ਬਾਹਰ ਕੱਢੀਆਂ ਨੇ, ਜਿਹੜੀਆਂ ਕਿਤਾਬਾਂ ਦੇ ਵਿੱਚ ਉਹਨਾਂ ਦੀਆਂ ਲਿਖਤਾਂ ਨੂੰ ਪੜ੍ਹ ਕੇ ਕਿਸੇ ਵੀ ਬੰਦੇ ਨੇ ਕਿੰਨੀ ਵੱਡੀ ਸੰਵੇਦਨਾ ਉਹਨਾਂ ਦੀ ਨੂੰ ਮਹਿਸੂਸ ਕੀਤਾ ਹੈ ਤੇ ਉਹ ਕਿਤਾਬਾਂ ਦੀ ਪ੍ਰਸ਼ੰਸਾ ਕੀਤੀ ਹੈ। ਉਹਨਾਂ ਕਿਤਾਬਾਂ ਨੂੰ ਪੜ੍ਹ ਕੇ ਕਈ ਲੋਕਾਂ ਨੂੰ ਗਿਆਨ ਮਿਲਿਆ ਹੈ ਕਿ ਨਸ਼ਾ ਅਸਲ ਵਿੱਚ ਕੀ ਹੈ, ਨਸ਼ੇ ਤੋਂ ਜਵਾਨੀ ਨੂੰ ਬਚਾਉਣਾ ਕਿਵੇਂ ਹੈ, ਜਾਂ ਨਸ਼ੇ ਨਸ਼ਾਗ੍ਰਸਤ ਹੋਏ ਨੌਜਵਾਨਾਂ ਤੇ ਸਾਨੂੰ ਕੰਮ ਕਿਵੇਂ ਕਰਨਾ ਚਾਹੀਦਾ। ਅੱਜ ਅਸੀਂ ਉਹਨਾਂ ਨਾਲ ਇੱਕ ਮੁਲਾਕਾਤ ਕਰ ਰਹੇ ਹਾਂ, ਜਿਸ ਵਿੱਚ ਅਸੀਂ ਉਹਨਾਂ ਨੂੰ ਨਸ਼ੇ ਨਾਲ ਜੁੜੇ ਹੋਏ ਕੁਝ ਸਵਾਲ ਪੁੱਛਾਂਗੇ, ਜਵਾਬ ਦੇਣਗੇ ਸਰਦਾਰ ਗੁਰਪ੍ਰੀਤ ਸਿੰਘ ਤੂਰ। ਹੁਣ ਸਾਡੇ ਨਾਲ ਇੱਕ ਟੈਲੀਫੋਨ ਕਾਲ ਤੇ ਸਾਡੇ ਨਾਲ ਜੁੜ ਚੁੱਕੇ ਨੇ ਸਾਬਕਾ ਐਸਐਸਪੀ ਸਰਦਾਰ ਗੁਰਪ੍ਰੀਤ ਸਿੰਘ ਤੂਰ। ਅਸੀਂ ਉਹਨਾਂ ਨੂੰ ਕੁਝ ਸਵਾਲ ਕਰ ਰਹੇ ਹਾਂ, ਉਹ ਸਾਨੂੰ ਜਵਾਬ ਦੇਣਗੇ।
ਜੀ ਜੀ।
ਮਾਨਯੋਗ ਗੁਰਪ੍ਰੀਤ ਤੂਰ ਜੀ।
ਬੋਲ ਰਹੇ ਜੀ।
ਥੋੜੀ ਤੁਹਾਡੇ ਨਾਲ ਗੱਲਬਾਤ ਕਰਨੀ ਹੈ ਜੀ ਪੰਜਾਬ ਦੇ ਹਿੱਤ ਲਈ। ਤੂਰ ਸਾਹਿਬ, ਪਲੀਜ਼ ਮੈਨੂੰ ਸੁਣਨਾ, ਮੇਰੇ ਨਿੱਕੇ ਨਿੱਕੇ ਕੁਝ ਸਵਾਲ ਨੇ।
ਪਲੀਜ਼ ਜੀ ਆਇਆਂ ਨੂੰ, ਕਰੋ ਪਲੀਜ਼।
ਤੁਸੀਂ ਨਸ਼ੇ ਬਾਰੇ ਲਿਖਿਆ ਬਹੁਤ ਸੋਹਣਾ ਹੈ, ਇਹ ਕਦੋਂ ਲਿਖਣਾ ਸ਼ੁਰੂ ਕੀਤਾ ਤੇ ਕਿਉਂ ਲਿਖਣਾ ਸ਼ੁਰੂ ਕੀਤਾ?
ਮਾਨ ਸਾਹਿਬ, ਜਿਹੜੀ ਇਸ ਸਦੀ ਦੀ ਸਦੀ ਦਾ ਜਿਹੜਾ ਪਹਿਲਾ ਦਹਾਕਾ, ਉਹਦੇ ਵਿੱਚ ਮੈਂ ਵੇਖਿਆ ਸੀ ਵੀ ਜਿਹੜੇ ਨੌਜਵਾਨ ਨਸ਼ੇ ਲਈ ਫੜੇ ਜਾਂਦੇ ਸੀ ਤੇ ਉਹਨਾਂ ਚੋਂ ਕੁਝ ਵੇਚਣੇ ਵੀ ਪਾਏ ਜਾਂਦੇ ਸੀ। ਤੇ ਇੱਕ ਲੜਕੇ ਨੂੰ ਅਸੀਂ ਫੜਿਆ ਜਿਹਦੇ ਕੋਲੋਂ ਸਕੇਲ ਵੀ ਮਿਲੀ, ਮੈਂ ਫੋਟੋ ਹੁਣ ਤੱਕ ਸਾਂਭ ਕੇ ਰੱਖੀ ਹੈ, ਤੇਈ ਚੌਵੀ ਸਾਲ ਹੋ ਗਏ ਉੱਥੋਂ ਮੈਨੂੰ ਲੱਗਿਆ ਵੀ ਇੱਕ ਬੰਦਾ ਜਿਹੜਾ ਪੀਂਦਾ ਉਹ ਗਾਂਹ ਵੀ ਵੇਚਦਾ ਤੇ ਏਦਾਂ ਜਿੱਦਾਂ ਲਾਗ ਦੀ ਬਿਮਾਰੀ ਹੁੰਦੀ ਹੈ, ਇਹ ਅੱਗੇ ਦੀ ਅੱਗੇ ਚੱਲਦੀ ਜਾਂਦੀ ਹੈ ਤੇ ਉੱਥੋਂ ਮੈਂ ਦੇਖਿਆ ਵੀ ਇੱਕ ਪਿੰਡ ਦੇ ਵਿੱਚ ਕਈ ਕਈ ਪਿੰਡਾਂ ਦੇ ਵਿੱਚ ਵੀਹ ਵੀਹ ਬੱਚੇ ਵੀ ਉਹਨੇ ਦੱਸਿਆ ਵੀ ਲੱਗੇ ਹੋਏ ਆ, ਦਸ ਬਾਰਾਂ ਲੱਗੇ ਹੋਏ, ਵੀਹ ਲੱਗਣੇ ਵੀ ਬਹੁਤ ਵੱਡੀ ਗਿਣਤੀ ਹੈਗੀ ਹੈ ਤੇ ਫਿਰ ਮੈਂ ਥੋੜਾ ਬਹੁਤਾ ਅਖਬਾਰਾਂ 'ਚ ਲਿਖਣਾ ਸ਼ੁਰੂ ਕੀਤਾ ਇਹ ਸਮੱਸਿਆ ਘਟੀ ਨਹੀਂ, ਵੱਧਦੀ ਗਈ।
ਜੀ। ਜੀ, ਜੀ। ਜੀ। ਜੀ।
ਦੋ ਹਜ਼ਾਰ ਛੇ 'ਚ ਕਾਫੀ ਹੋ ਗਈ। ਦੋ ਹਜ਼ਾਰ ਛੇ ਦੀ ਇੱਕ ਘਟਨਾ ਮੈਨੂੰ ਬਹੁਤ ਮਤਲਬ ਸਰੋਤਿਆਂ ਨਾਲ ਆਪਾਂ ਸਾਂਝੀ ਕਰਨੀ ਚਾਹੁੰਦੇ ਹਾਂ ਇੱਕ ਸਰਪੰਚ ਨੂੰ ਮੈਂ ਕਿਸੇ ਪਾਰਟੀ ਨਾਲ ਬੁਲਾਇਆ, ਜਿੱਦਾਂ ਆਪਾਂ ਕਹਿੰਦੇ ਹਾਂ ਵੀ ਦੋਨੋਂ ਪਾਰਟੀਆਂ ਜੋ ਸਰਪੰਚ ਸਾਹਿਬ ਨੂੰ ਵੀ ਬੁਲਾ ਲਿਆ ਨਾਲ ਪੁੱਛਣ ਲਈ ਉਹਨਾਂ ਨੂੰ ਟਾਈਮ ਦਿੱਤਾ ਸਵੇਰੇ ਗਿਆਰਾਂ ਵਜੇ ਦਾ, ਲੇਕਿਨ ਆਏ ਉਹ ਸ਼ਾਮ ਨੂੰ ਚਾਰ ਵਜੇ ਤੇ ਮੈਂ ਮਾਨ ਸਾਹਿਬ ਉਹਨਾਂ ਨਾਲ ਮਿੱਠੀ ਜਿਹੀ ਨਾਰਾਜ਼ਗੀ ਜ਼ਾਹਰ ਕੀਤੀ।
ਜੀ। ਜੀ। ਜੀ।
ਮੈਂ ਕਿਹਾ ਵੀ ਘੱਟੋ ਘੱਟ ਗਿਆਰਾਂ ਬੰਦਿਆਂ ਨੇ ਤੁਹਾਡੀ ਵੇਟ ਕੀਤੀ ਔਰ ਇੰਨਾ ਤੁਸੀਂ ਸਮਾਂ ਜਵਾਬ ਕੀਤਾ, ਉਦੋਂ ਤੋਂ ਕੁਛ ਨਹੀਂ ਬੋਲੇ ਬਾਅਦ ਚੋਂ ਇਕੱਲੇ ਬੈਠੇ ਰਹੇ।
ਜੀ।
ਉਹ ਕਹਿੰਦੇ ਸਰ ਮੈਂ ਸੁੱਖ ਲਾ ਕੇ ਆਇਆ।
ਜੀ।
ਮੈਂ ਕਿਹਾ ਕੀ ਹੋ ਗਿਆ? ਉਹ ਕਹਿੰਦਾ ਸਰ ਵੀ ਮੇਰਾ ਪੁੱਤਰ ਬਾਹਰ ਚਲਾ ਗਿਆ, ਵਿਦੇਸ਼ ਚਲਾ ਗਿਆ ਉਹਨੇ ਜਿਹੜੀ ਅਗਲੀ ਗੱਲ ਕਹੀ ਉਹ ਬਹੁਤ ਦੁਖਦਾਇਕ ਸੀ।
ਜੀ।
ਉਹ ਕਹਿੰਦਾ ਸਰ ਉਹ ਤਿੰਨ ਜਾਣੇ ਸੀਗੇ, ਉਹਨਾਂ ਚੋਂ ਇੱਕ ਬੰਦਾ ਜੇਲ੍ਹ ਚਲਾ ਗਿਆ ਨਸ਼ਾ ਕਰਕੇ, ਦੂਜਾ ਡੀ ਐਡਿਕਸ਼ਨ ਕਰਕੇ ਇਲਾਜ ਉਹਦਾ ਚੱਲਦਾ, ਉਹ ਹਸਪੀਟਲ ਐਡਮਿਟ ਆ ਸੋ ਦੋ ਹਜ਼ਾਰ ਦੋ ਤੋਂ ਛੇ ਮੈਨੂੰ ਲੱਗਿਆ ਉਹ ਬਿਮਾਰੀ ਬਹੁਤ ਵੱਧ ਗਈ ਹਨਾ, ਫਿਰ ਉਹ ਪਤਾ ਵੀ ਲੱਗਣ ਲੱਗ ਗਿਆ ਸੀਗਾ, ਰਿਕਵਰੀਆਂ ਵੀ ਹੋਣ ਲੱਗੀਆਂ।
ਜੀ।
ਸੋ ਮੈਂ ਮਾਨ ਸਾਹਿਬ ਇੱਕ ਕਿਤਾਬ ਲਿਖੀ ਸੰਭਲੋ ਪੰਜਾਬ ਦੋ ਹਜ਼ਾਰ ਦਸ ਦੇ ਵਿੱਚ
ਜੀ।
ਤੇ ਪਰ ਮੈਂ ਕਦੇ ਵੀ, ਅੱਜ ਤੁਹਾਡੇ ਕੋਲੇ ਮੈਂ ਕਹਿਣ ਲੱਗਿਆ, ਮੈਂ ਸਰੋਤਿਆਂ ਨਾਲ ਸਾਂਝੀ ਕਰਨ ਲੱਗਿਆ, ਮੈਂ ਕਦੇ ਵੀ ਮੇਰੇ ਮਨ 'ਚ ਖਿਆਲ ਨਹੀਂ ਆਇਆ ਵੀ ਕਿ ਉਹ ਚੀਜ਼ ਜਾਂ ਨੋਟਿਸ ਨਹੀਂ ਲਿਆ ਗਿਆ। ਪਰ ਮੈਨੂੰ ਹੁਣ ਹੁਣ ਫੀਲ ਹੁੰਦਾ ਵੀ ਮੈਨੂੰ ਗੱਲ ਕਹਿ ਦੇਣੀ ਚਾਹੀਦੀ ਹੈ ਵੀ ਉਹਦਾ ਨੋਟਿਸ ਨਹੀਂ ਹੋਇਆ, ਕਿਉਂਕਿ ਉਹ ਚੀਜ਼ ਬਹੁਤ ਦਸਤਾਵੇਜ਼ ਮਹੱਤਵਪੂਰਨ ਸੀ। ਕਿਸੇ ਨੇ ਉਹਨੂੰ ਮਤਲਬ ਮੇਰੇ ਡਿਪਾਰਟਮੈਂਟ ਤੇ ਬਾਹਰ ਵੀ ਸਰਕਾਰ ਤੱਕ ਵੀ ਉਹਦੀ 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 ਕੋਈ ਬਹੁਤੀ ਨਹੀਂ, ਉਹਦੀ ਚਰਚਾ ਹੋਈ ਹੋਈ ਨਹੀਂ ਰਾਦਰ ਬਹੁਤੀ ਕੀ ਇਸੇ ਲੜੀ 'ਚ ਮੈਂ ਦੋ ਹਜ਼ਾਰ ਚੌਦਾਂ 'ਚ ਕਿਤਾਬ ਲਿਖੀ ਸੀਗੀ, ਉਹ ਸੀਗੀ ਜੀਵੇ ਜਵਾਨੀ।
ਜੀ।
ਇਹਦੀ ਅਗਲੀ ਕੜੀ ਹੋਈ ਸੀ ਵੀ ਮਤਲਬ ਜਿੱਦਾਂ ਆਪਾਂ ਕਹਿੰਦੇ ਹਾਂ ਵਿਸ਼ ਫਾਰ ਯੂਥ, ਉਹਦੇ 'ਚ ਮੈਂ ਉਹ ਥੋੜਾ ਬਹੁਤਾ ਅੱਗੇ ਲਿਆ ਸੀਗਾ ਬਈ ਖੇਡਣਾ ਚਾਹੀਦਾ, ਕਿਤਾਬਾਂ ਨਾਲ ਰਿਲੇਸ਼ਨ ਰੱਖਣਾ ਚਾਹੀਦਾ। ਜਿੱਦਾਂ ਮੈਂ ਵੇਖਿਆ ਵੀ ਬੱਚੇ ਲੱਗਦੇ ਕਿਉਂ ਆ, ਮੈਂ ਉਦੋਂ ਤੱਕ ਪੀਪੀਟੀ ਵੀ ਬਣਾ ਲਈ ਸੀ ਜਿਹਦੇ 'ਚ ਮੈਂ ਸਕੂਲ ਕਾਲਜਾਂ ਦੇ ਵਿੱਚ ਇਹ ਗੱਲਾਂ ਵੀ ਕਰਦਾ ਰਿਹਾ ਵੀ ਨੌਜਵਾਨ ਨਸ਼ੇ ਕਿੱਥੋਂ ਕਿੱਥੋਂ ਲੱਗਦੇ ਆ ਤੇ ਇਹਦੇ ਕੀ ਪ੍ਰਭਾਵ ਪੈਂਦੇ ਆ, ਕਿਹੜੀਆਂ ਥਾਵਾਂ ਤੋਂ ਲੱਗ ਜਾਂਦੇ ਆ। ਉਹ ਥਾਵਾਂ ਜਿੱਥੇ ਮਾਨਯੋਗ ਔਰਤਾਂ ਦੀ ਸ਼ਮੂਲੀਅਤ ਨਾ ਦੇ ਬਰਾਬਰ ਆ, ਜਿਵੇਂ ਬਾਰਬਰ ਸ਼ਾਪ ਹੋ ਗਈ, ਸਿਵੇ ਹੋ ਗਏ, ਤੁਹਾਡੇ ਜਿਹੜੇ ਅਬੰਡੈਂਟ ਪੈ ਕਨਾਲ ਰੈਸਟ ਹਾਊਸ ਹੋ ਗਏ। ਮੁੰਡੇ ਕਬੱਡੀ ਖੇਡ ਕੇ ਪਿੱਛੇ ਬੈਠੇ ਰਹਿ ਜਾਂਦੇ ਆ, ਕੁਝ ਬੰਦੇ ਆ ਜਾਂਦੇ ਉਹ ਜਿਹੜੇ ਬੈਠੇ ਰਹਿ ਜਾਂਦੇ ਆ ਉਹ ਪਹਿਲਾਂ ਸਿਗਰਟ ਪੀਂਦੇ ਆ, ਫਿਰ ਸਮੈਕ ਦੇ ਸੂਟੇ ਲਾਉਂਦੇ ਆ। ਇਸ ਤਰ੍ਹਾਂ ਮੈਂ ਉਸ ਕਿਤਾਬ ਨੂੰ ਕਾਫੀ ਮਤਲਬ ਐਲੈਬੋਰੇਟ ਕੀਤਾ। ਤੀਜੀ ਕਿਤਾਬ ਮੈਂ ਲਿਖਿਆ ਸੀ ਵੀ ਜਦੋਂ ਸਮੱਸਿਆ ਨਹੀਂ ਟਲਦੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਅੱਲੜ ਉਮਰਾਂ ਤਲਕ ਸੁਨੇਹੇ, ਉਹਦੇ ਵਿੱਚ ਵੀ ਮੈਂ ਇੱਕ ਤਰ੍ਹਾਂ ਦੀ ਵਾਰਨਿੰਗ ਕਾਲ ਹੀ ਰਿਪੀਟ ਕੀਤੀ ਸੀ ਬਈ ਉਹ 'ਚ ਮੈਂ ਮਾਨ ਸਾਹਿਬ ਕੇਸ ਸਟੱਡੀਜ਼ ਲਿਖੀਆਂ ਸੀਗੀਆਂ ਬਈ ਕੀ ਕੀ ਹੋ ਰਿਹਾ, ਔਰਤਾਂ ਦਾ ਕੀ ਹਾਲ ਆ।
ਜੀ,
ਮੈਂ ਉਸ ਲੇਖ ਵੀ ਸੀਗੇ ਜਿੱਦਾਂ ਨਸ਼ਿਆਂ ਦਾ ਸਤਾਪ ਹੰਢਾਉਂਦੀਆਂ ਔਰਤਾਂ ਫਿਰ ਸੀਗਾ ਆਪਣਾ ਇਹਦੇ ਬਾਰੇ ਯੂਥ ਬਾਰੇ ਸੀਗਾ ਜਿਹੜੇ ਬੰਦੇ ਗਰੀਬੀ ਦੀ ਲਾਈਨ ਤੋਂ ਹੇਠਾਂ ਡਿੱਗਦੇ ਲੋਕ ਹਨਾ ਇੱਕ ਪੈਰ ਤੇ ਖੜੀ ਨੌਜਵਾਨ ਪੀੜ੍ਹੀ ਜਿਹੜੀ ਰੁਜ਼ਗਾਰ ਨਹੀਂ ਮਿਲਦਾ।
ਜੀ, ਜੀ,
ਸੋ ਏਦਾਂ ਕਰਕੇ ਮੈਂ ਉਹ ਉਹ ਕਿਤਾਬਾਂ ਦਾ ਜ਼ਿਕਰ ਕੀਤਾ ਤੇ ਉਹਦੇ ਚ ਮੈਟਰ ਲੈ ਕੇ ਆਂਦਾ ਤੇ ਮੈਂ ਕੋਸ਼ਿਸ਼ ਕੀਤੀ ਵੀ ਜੋ ਮੈਂ ਦੇਖਿਆ ਉਹਨੂੰ ਲਿਖ ਪਾਵਾਂ। ਸੋ ਉਹ ਉਹ ਮੇਰਾ ਲਗਭਗ ਜਿੱਦਾਂ ਆਪਾਂ ਦੇਖਿਆ ਦਸ ਚੌਦਾਂ ਅਠਾਰਾਂ ਲਈ ਇੰਨਾ ਕੁ ਮੈਂ ਅਠਾਰਾਂ ਵਰਿਆਂ ਦੇ ਵਿੱਚ ਸੋਲਾਂ ਵਰਿਆਂ ਦੇ ਵਿੱਚ ਇੰਨਾ ਯਤਨ ਕੀਤਾ।
ਇਹ ਤੁਹਾਡਾ ਇਹ ਤੁਹਾਡਾ ਬਹੁਤ ਚੰਗਾ ਉਪਰਾਲਾ ਹੈ। ਪੁਲਿਸ ਬਿਊਰੋ ਪੁਲਿਸ ਬਿਊਰੋਕ੍ਰੇਸੀ ਦੀ ਮਾਨਸਿਕਤਾ 'ਚ ਲਿਖਤਾਂ ਆ ਜਾਣੀਆਂ, ਲੋਕਾਂ ਦਾ ਫਿਕਰ ਆ ਜਾਣਾ, ਲੋਕਾਂ ਦੀ ਚਿੰਤਾ ਆ ਜਾਣੀ, ਇਹ ਇਹ ਐਸ ਐਸ ਪੀ ਤੂਰ ਸਾਹਿਬ ਬੜੀ ਵੱਡੀ ਗੱਲ ਹੈ। ਅੱਛਾ, ਜਿਹੜਾ ਨਸ਼ਾ ਜਿਹੜਾ ਨਸ਼ਾ ਮਾਰਕੀਟ 'ਚ ਤਬਾਹੀ ਮਚਾ ਰਿਹਾ, ਜਿਸ ਨੇ ਪੰਜਾਬ ਦੀ ਜਵਾਨੀ ਖਾ ਲਈ, ਇਹਦਾ ਨਾਂ ਚਿੱਟਾ ਕਿਵੇਂ ਪਿਆ? ਇਹ ਕਿਹੜਾ ਨਸ਼ਾ ਹੈ?
ਦੇਖੋ ਏਦਾਂ ਹੁਣ ਮੈਂ ਫੀਲਡ 'ਚ ਨਹੀਂ ਹਾਂ ਤਿੰਨ ਸਾਲਾਂ ਤੋਂ, ਲੇਕਿਨ ਮੈਂ ਕੋਸ਼ਿਸ਼ ਕਰਦਾ ਤੁਹਾਡੇ ਜਵਾਬ ਦਾ ਆਨਸਰ ਦੇਣ ਲਈ
ਜੀ।
ਮਾਨ ਸਾਹਿਬ, ਜਦੋਂ ਮੈਂ ਬਚਪਨ 'ਚ ਹੁੰਦਾ ਸੀ ਤੇ ਮੈਂ ਇੱਕ ਬਹੁਤ ਪਹਿਲਾਂ ਇੱਕ ਗੱਲ ਕੁੱਪ ਲੱਕੜ ਦੇ ਆਪਣੇ ਨਾਨਕੇ ਇੱਕ ਬੰਦੇ ਨੂੰ ਸੁਣਿਆ ਬਈ ਪੋਸਤ ਮੰਗਾਈਏ ਕਿ ਅਫੀਮ ਮੰਗਾਈਏ ਉਦੋਂ ਲੋਕ ਖੇਤੀ, ਜਦੋਂ ਗ੍ਰੀਨ ਰੈਵੋਲੂਸ਼ਨ ਆਇਆ ਤੇ ਉਦੋਂ ਲੋਕੀ ਕੁੱਪ ਕੁੱਪ ਲੱਕੜ ਦੇ ਪੋਸਤ ਬਣਾ ਲੈਂਦੇ ਹੁੰਦੇ ਸੀਗੇ ਤੇ ਭਿਉਂ ਕੇ ਥੋੜਾ ਥੋੜਾ ਅੱਧਾ ਦਾ ਕੱਪ ਸਾਰਿਆਂ ਨੂੰ ਦੇ ਦਿੰਦੇ ਸੀ, ਜਾਂ ਅਫੀਮ ਉਸ ਤੋਂ ਬਾਅਦ ਦੀ ਗੱਲ ਹੈ।
ਜੀ।
ਤੇ ਇਹ ਇੱਕ ਪੋਪੀ ਪਲਾਂਟ ਆਪਾਂ ਸਾਰੇ ਜਾਣਦੇ ਹਾਂ, ਜਿਹਦੀ ਖੇਤੀ ਬਾਰੇ ਹੁਣ ਚਰਚਾ ਵੀ ਛਿੜਦੀ ਰਹਿੰਦੀ ਹੈ ਵੀ ਹੋਣੀ ਚਾਹੀਦੀ ਜਾਂ ਨਹੀਂ ਹੋਣੀ ਚਾਹੀਦੀ, ਇਹੋ ਜਿਹੇ ਸਵਾਲ ਵੀ ਉੱਠਦੇ ਆ ਇਹ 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 ਸਾਰੇ ਨਸ਼ੇ ਜਿਹੜੇ ਬੇਸਿਕ ਨਸ਼ੇ ਆ ਬਾਇਓਲੋਜੀਕਲ, ਇਸੇ ਪਲਾਂਟ ਨਾਲ ਸੰਬੰਧਿਤ ਆ ਜਦੋਂ ਉਹ ਉਹ ਪਲਾਂਟ ਦੀ ਜਿਹੜੀ ਹੈਗਾ, ਜਦੋਂ ਉਹਦਾ ਫੁੱਲ ਖਿੜਦਾ ਤੇ ਜਦੋਂ ਉਹਨੂੰ ਇਕੱਠਾ ਕਰਕੇ ਪੀਸ ਲੈਂਦੇ ਆ, ਪੋਸਤ ਬਣ ਜਾਂਦਾ ਇਹਨੂੰ ਫਲਾਵਰ ਪੈਣ ਤੋਂ ਪਹਿਲਾਂ ਜੇ ਆਪਾਂ ਛੋਟਾ ਜਿਹਾ ਟੱਕ ਲਾ ਦਈਏ ਤੇ ਪਹਿਲਾਂ ਦੁੱਧ ਨਿਕਲਦਾ, ਫਿਰ ਫੀਮ ਨਿਕਲਦੀ ਪਿਓਰ ਤੇ ਉਹ ਫੀਮ ਪਿਓਰ ਵੀ ਬਾਹਰੋਂ ਰਾਜਸਥਾਨ ਚੋਂ ਜਾਂ ਮੱਧ ਪ੍ਰਦੇਸ਼ ਚੋਂ ਪੰਜਾਬ ਚੋਂ ਆਉਂਦੀ ਰਹੀ।
ਜੀ। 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 ਜੀ।
ਕਈ ਪੁਰਾਣੇ ਬੰਦੇ ਜਿਹੜੇ ਸ਼ਾਇਦਪੁਰ ਸੀਗੇ, ਉਹ ਪੱਕੀ ਬੰਦੇ ਉਹਨਾਂ ਨੇ ਲਾਏ, ਜਿੱਦਾਂ ਬੰਦੇ ਨੇ ਆ ਕੇ ਅੱਧਾ ਕਿਲੋ ਦੇ ਦੇਣੀ, ਉਹਨੇ ਆਪਣਾ ਪੂਰਾ ਹਾੜੀ ਸੋਹਣੀ ਕੱਢ ਲੈਣੀ ਇੰਨੇ ਨਾਲ ਹੀ ਪਾਈ ਅੱਧਾ ਕਿਲੋ ਜ਼ਿਆਦਾ ਹੋਊਗੀ, ਪਾਈਆ ਦੋ ਸੌ ਗ੍ਰਾਮ ਸੌ ਗ੍ਰਾਮ ਵੀ ਕਹੀ ਜਾ ਸਕਦੀ ਹੈ ਔਰ ਉਹ ਬੰਦਿਆਂ ਦਾ ਕੋਈ ਨੁਕਸਾਨ ਵੀ ਕੀਤਾ, ਉਹ ਵੇਚਣ ਵਾਲੇ ਨੇ ਕਿਤੇ ਗੱਲ ਨਹੀਂ ਕੀਤੀ, ਉਹ ਖਾਣ ਵਾਲੇ ਨੇ ਕਿਤੇ ਗੱਲ ਨਹੀਂ ਕੀਤੀ।
ਜੀ। ਜੀ। ਜੀ।
ਮਤਲਬ ਮੈਡੀਕਲੀ ਵੀ ਇਹ ਠੀਕ ਸੂਟ ਕਰ ਗਈ ਉਹਨਾਂ ਨੂੰ, ਮਤਲਬ ਕੰਮ ਕਾਫੀ ਸਮਾਂ ਚੱਲਦਾ ਰਿਹਾ ਮਾਨ ਸਾਹਿਬ, ਜਦੋਂ ਇਸ ਫੀਮ ਨੂੰ ਆਪਾਂ ਹੋਰ ਰਸਾਇਣਿਕ ਪਦਾਰਥ ਪਾ ਕੇ ਉਹਨੂੰ ਕਨਸੈਂਟਰੇਟ ਕਰਦੇ ਹਾਂ ਨਸ਼ਾ ਨੂੰ, ਉਦੋਂ ਜਿਹੜਾ ਪਹਿਲਾ ਪ੍ਰੋਡਕਟ ਪੀਸਾ ਬਣਦਾ ਉਹਨੂੰ ਬਰਾਊਨ ਸ਼ੂਗਰ ਕਿਹਾ ਜਾਂਦਾ
ਜੀ। ਜੀ।
ਉਹ ਜਿੱਦਾਂ ਆਪਾਂ ਗੁੜ ਵੇਲਣਾ ਚੱਲਦਾ, ਗੁੜ ਦੇ ਉੱਪਰੋਂ ਆਪਾਂ ਮੈਲ ਲਾਈ ਜਾਂਦੇ, ਵਾਰ-ਵਾਰ ਲਾਈ ਜਾਂਦੇ, ਫਿਰ ਮਿੱਠਾ ਸੋਡਾ ਵੀ ਪਾਉਂਦੇ ਆ, ਫਿਰ ਹੋਰ ਵੀ ਕੈਮੀਕਲ ਹੁਣ ਲੋਕ ਪਾਉਣ ਲੱਗ ਗਏ ਤੇ ਉਹ ਲਾ ਕੇ ਬਿਲਕੁਲ ਉਹਦਾ ਰੰਗ ਉਹੋ ਜਿਹਾ ਕਰ ਲੈਂਦੇ ਜਿੱਦਾਂ ਪੀਲਾ ਪੀਲਾ ਹੁੰਦਾ ਜਾਂ ਰੈਡਿਸ਼ ਹੁੰਦਾ, ਮਤਲਬ ਵੈਰਾਈਟੀ ਦੇ ਹਿਸਾਬ ਨਾਲ ਬਿਲਕੁਲ ਪਿਓਰ ਲੱਗਦਾ, ਉਹ ਚਮਕਦਾ ਵੀ ਆ ਇਦਾਂ ਇਹਦੀ ਜਿਹੜੀ ਸਭ ਤੋਂ ਕਨਸੈਂਟਰੇਟਡ ਫਾਰਮ ਆ ਬਰਾਊਨ ਸ਼ੂਗਰ ਤੋਂ ਅਗਲੀ, ਉਹ ਹੈਗੀ ਹੈ ਹੈਰੋਇਨ ਦੀ ਉਹ ਚਿੱਟਾ ਆ ਜਦੋਂ ਚਿੱਟੇ ਦਾ ਕੈਮੀਕਲ ਬਦਲ ਲੱਭਿਆ ਗਿਆ, ਚਾਹੇ ਉਹ ਮੈਡੀਕਲ ਸੀ ਚਾਹੇ ਕੋਈ ਹੋਰ ਕੈਮੀਕਲ ਸੀ ਤੇ ਉਹ ਉਹ ਜਿਹੜਾ ਉਹਦਾ ਰੰਗ ਵੀ ਚਿੱਟਾ ਸੀਗਾ ਜਿੱਦਾਂ ਆਪਾਂ ਕਹਿੰਦੇ ਨਾ ਪਿਓਰਿਟੀ ਵੱਲ ਨੂੰ ਜਾਂਦੀ ਚੀਜ਼, ਜਿੱਦਾਂ ਆਪਾਂ ਨਮਕ ਦੇਖਦੇ ਹਾਂ, ਕਈ ਨਮਕ ਬਰਾਊਨ ਹੁੰਦੇ ਆ ਤੇ ਕਈ ਚਿੱਟੇ ਵੀ ਹੁੰਦੇ ਆ ਹਨਾ।
ਜੀ। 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 ਜੀ, ਜੀ। ਜੀ,
ਸੋ ਉਹ ਉੱਥੋਂ ਹੀ ਇਹਦਾ ਨਾਮ ਚਿੱਟਾ ਪਿਆ। ਕਈ ਦਫਾ ਥੋੜਾ ਬਹੁਤ ਇਹਦਾ ਰੰਗ ਪੂਰਾ ਚਿੱਟਾ ਨਹੀਂ ਵੀ ਹੁੰਦਾ, ਪਰ ਉਹ ਚਿੱਟੇ ਦੀ ਕੈਟਾਗਰੀ
ਇਹਦੇ ਇਹਦੇ ਤੂਰ ਸਾਹਿਬ ਪੱਕੇ ਤੌਰ ਤੇ ਜਿਹੜੇ ਨੌਜਵਾਨ ਨਸ਼ੇ ਦੇ ਆਦੀ ਨੇ, ਇਹਦੇ ਚਿੱਟੇ ਦੇ ਆਦੀ ਨੇ, ਉਹ ਕਿਸੇ ਮੈਡੀਸਨ ਨਾਲ ਕਿਸੇ ਵੀ ਤਰੀਕੇ ਨਾਲ ਇਹ ਨਸ਼ੇ ਨੂੰ ਪੱਕੇ ਰੂਪ 'ਚ ਛੱਡ ਨਹੀਂ ਪਾ ਰਹੇ। ਜੇ ਉਹਨਾਂ ਨੂੰ ਛਡਾਇਆ ਜਾਂਦਾ ਹੈ, ਕੁਝ ਦੇਰ ਬਾਅਦ ਫੇਰ ਉਹ ਲੱਭ ਲੈਂਦੇ ਆ। ਇਹ ਇਹਦੇ 'ਚ ਕੀ ਇਸ ਤਰ੍ਹਾਂ ਦੀ ਗੱਲ ਹੈ ਵੀ ਜਿਹੜੇ ਨੌਜਵਾਨ ਇੱਕ ਵਾਰ ਲੱਗ ਜਾਂਦੇ ਨੇ ਉਹ ਇਹਦੇ ਗੁਲਾਮ ਹੋ ਕੇ ਰਹਿ ਜਾਂਦੇ ਨੇ, ਬਹੁਤੇ ਤਾਂ ਜ਼ਿੰਦਗੀ ਤੋਂ ਹੱਥ ਹੀ ਧੋ ਜਾਂਦੇ ਨੇ, ਉਹਨਾਂ ਨੂੰ ਉਮਰਾਂ ਪਿਆਰੀਆਂ ਨਹੀਂ ਰਹਿੰਦੀਆਂ, ਉਹਨਾਂ ਨੂੰ ਪਿਆਰ ਪਿਆਰਾ ਪਰਿਵਾਰ ਪਿਆਰਾ ਨਹੀਂ ਰਹਿੰਦਾ, ਉਹਨਾਂ ਦੇ ਰਿਸ਼ਤੇ ਮੋਹ ਸਭ ਕੁਝ ਉਹਨਾਂ ਦੇ ਅੰਦਰੋਂ ਵਿਸਰ ਜਾਂਦਾ, ਬਸ ਉਹਨਾਂ ਨੂੰ ਯਾਦ ਰਹਿੰਦਾ ਚਿੱਟਾ। ਇਹ ਕੀ ਕਹਾਣੀ ਹੈ?
ਜੀ ਮਾਨ ਸਾਹਿਬ, ਜੇ ਤੁਸੀਂ ਇਜਾਜ਼ਤ ਦਿਓ, ਜਿੱਥੇ ਆਪਾਂ ਲੜੀ ਛੱਡੀ ਸੀ, ਮੈਂ ਛੋਟੀ ਜਿਹੀ ਗੱਲ ਹੋਰ ਮੁਕੰਮਲ ਕਰਨੀ ਚਾਹੁੰਦਾ ਸਰੋਤਿਆਂ ਨੂੰ ਜਿੱਦਾਂ ਮੈਂ ਤੁਹਾਨੂੰ ਦੋ ਹਜ਼ਾਰ ਛੇ ਦੀ ਉਦਾਹਰਨ ਦਿੱਤੀ ਨਾ, ਇਦਾਂ ਮੇਰੇ ਕੋਲ ਇੱਕ ਦੋ ਹਜ਼ਾਰ ਅੱਠ ਦੀ ਉਦਾਹਰਨ ਪਈ ਹੈ।
ਜੀ।
ਸਾਹਨੇਵਾਲ ਪਿੰਡ ਦੇ ਕੋਲ ਕੋਈ ਟੂਰਨਾਮੈਂਟ ਹੋਇਆ ਵੱਡਾ, ਕੋਈ ਐਨ ਆਰ ਆਈ ਆਇਆ ਕੱਲਾ ਕੱਲਾ ਮੁੰਡਾ ਸੀ ਉਹ।
ਜੀ, ਹੂੰ।
ਤੇ ਉਹ ਟਰੱਕ ਯੂਨੀਅਨ ਨੇ ਉਹ ਟੂਰਨਾਮੈਂਟ ਕਰਾਇਆ, ਥੋੜਾ ਪੋਲੀਟੀਕਲੀ ਵੀ ਅਟੈਚ ਸੀਗਾ।
ਜੀ।
ਤੇ ਉਹ ਟੂਰਨਾਮੈਂਟ ਦੇ ਵਿੱਚ ਕਾਫੀ ਰਸ਼ ਹੋਇਆ ਤੇ ਉਸ ਟੂਰਨਾਮੈਂਟ ਦੇ ਵਿੱਚ ਉਹ ਜਿਹੜਾ ਇਕੱਲਾ ਇਕੱਲਾ ਮੁੰਡਾ ਐਨ ਆਰ I ਬਾਹਰੋਂ ਆਇਆ ਸੀ, ਉਹ ਇੱਥੇ ਮੋਟਰ ਤੇ ਸੂਟਾ ਲਾਉਂਦਾ ਏਦਾਂ, ਉਹਦੀ ਡੈਥ ਹੋ ਗਈ।
ਹੂੰ।
ਡੈਥ ਹੋ ਗਈ ਤੇ ਮਾਂ ਦਾ ਇਕੱਲਾ ਇਕੱਲਾ ਮੁੰਡਾ ਸੀ, ਬਹੁਤ ਰੌਲਾ ਪਿਆ, ਪੇਪਰ 'ਚ ਵੀ ਆਇਆ। ਉਹ ਮੈਂ ਦੇਖਿਆ, ਮੇਰੇ ਜਿਹੜੀ ਗੱਲ ਨੇ ਮੈਨੂੰ ਮੇਰੇ ਮਨ ਤੇ ਪ੍ਰਿੰਟ ਛੱਡਿਆ, ਉਹ ਪਹਿਲੀ ਸੀਗੀ ਓਵਰਡੋਜ਼ ਡੈਥ ਕਰਕੇ, ਉਹ ਪਹਿਲੀ ਸੀ ਜਿਹਨੇ ਮਤਲਬ ਝੰਜੋੜਿਆ ਸਾਰੇ ਸਮਾਜ ਨੂੰ।
ਜੀ।
ਔਰਤ ਬਹੁਤ ਰੋਈ, ਉਹ ਉਹਨੇ ਕਿਹਾ ਵੀ ਮੇਰਾ ਮੁੰਡਾ ਮਾਰਤਾ, ਉਹ ਹਾਈ ਕੋਰਟ ਤੱਕ ਵੀ ਗਈ।
ਹੂੰ।
ਹੋਇਆ ਇਹ ਜਿਸ ਮੋਟਰ ਤੇ ਬੈਠ ਕੇ ਉਹਨਾਂ ਨੇ ਨਸ਼ਾ ਲਿਆ, ਉਹ ਫਟਕੜੀ ਵਰਗਾ ਨਸ਼ਾ ਸੀ, ਥੋੜਾ ਬਹੁਤ ਰਿਕਵਰ ਵੀ ਹੋਇਆ।
ਜੀ।
ਜਿੱਦਾਂ ਆਪਾਂ ਟੈਬਲੇਟ ਲੈਂਦੇ ਨਾ, ਜਿੱਦਾਂ ਤੁਸੀਂ ਗੱਲ ਕੀਤੀ, ਕੋਈ ਪੰਜ ਮਿਲੀਗ੍ਰਾਮ ਦੀ ਹੁੰਦੀ, ਕੋਈ ਦਸ ਮਿਲੀਗ੍ਰਾਮ ਦੀ।
ਜੀ।
ਜਿਹੜੇ ਏਦਾਂ ਰਸਾਇਣ ਬਣਦੇ ਆ ਅਦਰ ਦੈਨ ਅਫੀਮ, ਤੇ ਉਹਦੇ ਵਿੱਚ ਜਿਹੜੀ ਘਣਤਾ ਹੁੰਦੀ ਕਈ ਵਾਰੀ ਬਹੁਤ ਜ਼ਿਆਦਾ ਹੁੰਦੀ।
ਜੀ।
ਕਈ ਵਾਰੀ ਆਪਾਂ ਦੇਖਿਆ ਸਬਜ਼ੀ 'ਚ ਬਹੁਤ ਜ਼ਿਆਦਾ ਨਮਕ ਹੁੰਦਾ, ਉਹ ਡਲੀ ਤੋਂ ਮਾਤਾਵਾਂ ਤੋਂ, ਛੱਲੀਆਂ ਤੋਂ, ਭੈਣਾਂ ਤੋਂ ਇੱਕੋ ਥਾਂ ਤੇ ਡਿੱਗ ਪੈਂਦੀ।
ਹੂੰ।
ਉਹ ਜਿਹੜੀ ਕਨਸੈਂਟ੍ਰੇਸ਼ਨ ਜ਼ਿਆਦਾ ਹੁੰਦੀ, ਉਹ ਉਹ ਸੂਟਾ ਉਸ ਹਿਸਾਬ ਨਾਲ ਹੀ ਉਹ ਲਾ ਗਿਆ ਬੰਦਾ, ਮਤਲਬ ਵੀ ਇੰਨਾ ਕੁ ਮੈਨੂੰ ਚਾਹੀਦਾ, ਦੋ ਸੂਟੇ ਲਾ ਗਿਆ, ਤਿੰਨ ਲਾ ਗਿਆ, ਤੇ ਉਹਦੀ ਉੱਥੇ ਜਸਟ ਪੰਦਰਾਂ ਵੀਹ ਮਿੰਟ ਵਿੱਚ ਉਹਦੀ ਡੈਥ ਹੋ ਗਈ।
ਜੀ। ਹੂੰ। ਜੀ।
ਹੁਣ ਅੱਗੇ ਸਵਾਲ ਸ਼ੁਰੂ ਹੋਇਆ ਜੋ ਉਸ ਔਰਤ ਨੇ ਦੁੱਖ ਸਹਾਰਿਆ।
ਹੂੰ।
ਉਹ ਕਹਿੰਦੀ ਵੀ ਮੇਰਾ ਇਕੱਲਾ ਇਕੱਲਾ ਪੁੱਤਰ ਸੀਗਾ ਤੇ ਇਹਦੀ ਜ਼ਮੀਨ ਸੀ, ਇਹ ਸਕੇ ਭਰਾਵਾਂ ਨੇ, ਚਾਚੇ ਤਾਇਆ ਨਹੀਂ ਇਹਨੂੰ ਏਦਾਂ ਮਰਵਾ ਦਿੱਤਾ।
ਹੂੰ।
ਜਦੋਂ ਅਸੀਂ ਉਹਨੂੰ ਇਹ ਕਨਵਿੰਸ ਕੀਤਾ ਵੀ ਇਹ ਮਾਰਿਆ ਨਹੀਂ, ਨਸ਼ੇ ਨਾਲ ਮਰ ਗਿਆ, ਉਹਨੇ ਫਿਰ ਦੂਸਰਾ ਪੁਆਇੰਟ ਲੈ ਲਿਆ, ਉਹਦੀ ਮਾਨਸਿਕਤਾ ਬਹੁਤ ਟੁੱਟ ਗਈ ਸੀ।
ਹੂੰ।
ਉਹ ਕਹਿੰਦੀ ਵੀ ਮਰਵਾਇਆ ਤੇ ਫਿਰ ਇਹਨਾਂ ਨੇ ਮਰਵਾਇਆ, ਮੇਰਾ ਉਹ ਬੇਟਾ ਤਾਂ ਬਿਲਕੁਲ ਨਸ਼ਾ ਲੈਂਦਾ ਨਹੀਂ ਸੀ।
ਹੂੰ।
ਏਦਾਂ ਸਾਡੇ ਓਵਰਡੋਜ਼ ਕਰਕੇ ਡੈਥ ਹੋਣ ਲੱਗੀਆਂ। ਹੁਣ ਆਪਾਂ ਆਉਂਦੇ ਤੁਹਾਡੇ ਮੌਜੂਦਾ ਕੁਐਸਚਨ 'ਚ।
ਹੂੰ। ਜੀ।
ਦਰਅਸਲ ਉਹ ਇਹ ਸੀਗਾ ਬਈ ਜਦੋਂ ਆਪਾਂ ਇਲਾਜ ਵੀ ਕਰਾਉਂਦੇ ਆ ਤੇ ਇੰਨੀ ਸ਼ਿੱਦਤ ਨਾਲ ਗਵਰਨਮੈਂਟ ਵੀ ਯਤਨ ਕਰ ਰਹੀ ਆ, ਆਪਾਂ ਮੰਨਿਆ ਬਈ ਫੀਲ ਕੀਤਾ ਸਾਰੀਆਂ ਸਰਕਾਰਾਂ ਨੇ ਦੋ ਹਜ਼ਾਰ ਚੌਦਾਂ ਦੀਆਂ ਜਦੋਂ ਲੋਕ ਸਭਾ ਹੋਈਆਂ ਚੋਣਾਂ, ਉਸ ਤੋਂ ਬਾਅਦ ਜਿਹੜੀ ਆਪਣੀ ਰਾਜਨੀਤਿਕ ਪਾਰਟੀ ਸੀ ਉਹਨਾਂ ਨੇ ਕਾਫੀ ਜ਼ੋਰ ਲਾਇਆ, ਬਹੁਤ ਬੰਦੇ ਜੇਲ੍ਹ 'ਚ ਭੇਜੇ।
ਹੂੰ। ਹੂੰ।
ਮੁੜ ਕੇ ਆਪਾਂ ਦੇਖਿਆ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ 'ਚ ਜੋ ਸਟੇਟਮੈਂਟ ਆਈ, ਜਿਸ ਕਾਫੀ ਰਾਜਨੀਤਿਕ ਹਲਕਿਆਂ 'ਚ ਉਹਦੀ ਚਰਚਾ ਵੀ ਹੋਈ।
ਜੀ। ਹੂੰ।
ਹੁਣ ਵੀ ਮਾਨਯੋਗ ਸੀਐਮ ਸਾਹਿਬ ਨੇ ਪ੍ਰੋਮਿਸ ਕੀਤਾ ਪਟਿਆਲੇ ਜਦੋਂ ਇੰਡੀਪੈਂਡੈਂਸ ਡੇ ਸੀ ਇਸ ਗੱਲ ਦਾ।
ਹੂੰ। ਹੂੰ।
ਇਹ ਇਹ ਬਹੁਤ ਇੰਪੋਰਟੈਂਟ ਸਵਾਲ ਆ ਮਾਨ ਸਾਹਿਬ ਵੀ ਇਹ ਬੰਦ ਕਿਉਂ ਨਹੀਂ ਹੁੰਦਾ। ਦੇਖੋ, ਇੱਕ ਗੱਲ ਤਾਂ ਮੈਂ ਬੇਨਤੀ ਕਰਾਂ ਕਿ ਨਸ਼ਿਆਂ ਦੀ ਰੋਕਥਾਮ ਕੋਈ ਇੰਜ ਨਹੀਂ ਹੈ ਜਿਵੇਂ ਬਿਜਲੀ ਦਾ ਬਲਬ ਆ, ਜੇ ਮੈਂ ਬੱਤੀ ਬਲਬ ਆਫ ਕਰਦਾ ਤੇ ਲਾਈਟ ਗਈ, ਇੰਜ ਵੀ ਨਹੀਂ ਹੈ ਮੈਂ ਟੂਟੀ ਬੰਦ ਕਰਦਾ ਤੇ ਪਾਣੀ ਖਤਮ ਹੋ ਗਿਆ, ਟੂਟੀ ਔਨ ਕਰਦਾ ਦੂਜੇ ਪਾਸੇ ਨੂੰ ਘੁਆ ਦਿਆਂ ਤੇ ਪਾਣੀ ਚੱਲ ਪਿਆ।
ਹੂੰ। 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 ਜੀ।
ਜਿਹੜੇ ਅਸੀਂ ਨਸ਼ੇ ਕੀਤੇ ਤੇ ਜਿਹੋ ਜਿਹਾ ਅਸੀਂ ਜੀਵਨ ਜਾਚ ਕੀਤੀ, ਉਹਦੇ ਚ ਜਿਹੜਾ ਬੰਦਾ ਫਸ ਗਿਆ ਉਹਦਾ ਨਿਕਲਣਾ ਬਹੁਤ ਔਖਾ। ਉਹਦਾ ਕਾਰਨ ਆ, ਜਦੋਂ ਜੇਲ੍ਹ ਜਾਂਦਾ ਉੱਥੇ ਵੀ ਉਹਨੂੰ ਸੁਧਾਰ ਦੇ ਮੌਕੇ ਨਹੀਂ ਮਿਲਦੇ, ਉਹਦੀ ਮਾਨਸਿਕਤਾ ਰਦ ਉਲਝ ਜਾਂਦਾ ਉਹ, ਹਨਾ।
ਹੂੰ। ਜੀ। ਜੀ।
ਤੇ ਜਦੋਂ ਉਹ ਬਾਹਰ ਆਉਂਦਾ ਫਿਰ ਉਹ ਆਪਣੇ ਸਾਥੀਆਂ ਨਾਲ ਮਿਲਦਾ ਕਰਦਾ, ਜਿਹਨੂੰ ਆਪਾਂ ਰੀਹੈਬ ਕਹਿੰਦੇ ਆ, ਉਹ ਵੀ ਨਹੀਂ ਉਹ ਕਰ ਪਾਉਂਦਾ।
ਜੀ।
ਤੇ ਇੱਕ ਚੀਜ਼ ਜਿਹੜੀ ਬਹੁਤੇ ਬੰਦਿਆਂ ਨੂੰ ਪੂਰੀ ਜੱਚਦੀ ਨਹੀਂ ਤੇ ਜਿਹੜੀ ਮੈਂ ਕਹਿੰਦਾ ਨਾ ਬਹੁਤ ਇੰਪੋਰਟੈਂਟ ਫੈਕਟਰ ਆ, ਉਹ ਹੈਗਾ ਮਾਨ ਸਾਹਿਬ ਅਮੀਰ ਗਰੀਬ ਵਿਚਲਾ ਫਾਸਲਾ ਬਹੁਤ ਜ਼ਿਆਦਾ ਆ।
ਜੀ। ਜੀ।
ਜਿਹੜਾ ਬੰਦਾ ਆਮ ਆ, ਦੇਖੋ।
ਸਾਡੇ ਬਹੁਤ ਬੰਦੇ ਬਹੁਤ ਜ਼ਿਆਦਾ ਅਮੀਰ ਆ ਤੇ ਬਹੁਤ ਜ਼ਿਆਦਾ ਦੂਜੇ ਗਰੀਬ ਆ। ਦੋ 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 ਧਰਾਵਾਂ 'ਚ ਅਸੀਂ ਵਗਦੇ ਹਾਂ। ਸਰਵਿਸ ਸੈਕਟਰ ਉਹਦੇ ਵਿਚਕਾਰ ਆ, ਵਪਾਰੀ ਛੋਟੇ ਦੁਕਾਨਦਾਰ ਉਹਦੇ ਵਿਚਕਾਰ ਆ ਲੇਕਿਨ ਜਿਹੜਾ ਛੋਟਾ ਸਾਡਾ ਪਿੱਛੇ ਰਹਿ ਗਿਆ ਆਰਥਿਕ ਪੱਖੋਂ ਤੇ ਮੈਂ ਸਿੱਧੇ ਤੌਰ ਤੇ ਤੁਹਾਨੂੰ ਦੱਸਦਾ ਵੀ ਤੁਸੀਂ ਸਤਲੁਜ ਦਰਿਆ ਨੂੰ ਲਓ, ਫਿਲੌਰ ਤੋਂ ਲੈ ਕੇ ਜਿੱਥੇ ਤੱਕ ਫਾਜ਼ਿਲਕਾ ਤੋਂ ਅੱਗੇ ਐਂਟਰ ਕਰਦਾ ਇਹਦੇ ਆਸੇ-ਪਾਸੇ ਆਪਾਂ ਕਿਸੇ ਧਰਮ ਜਾਤ ਦਾ ਨਾਂ ਨਹੀਂ ਲਵਾਂਗੇ।
ਜੀ। ਜੀ, ਜੀ, ਹੂੰ।
ਬਹੁਤ ਬੰਦੇ ਇਹਨੂੰ ਧੰਦੇ ਦਾ ਕੰਮ ਸਮਝ ਕੇ ਕਰੀ ਜਾਂਦੇ
ਜੀ।
ਜਦੋਂ ਮੈਂ ਲੁਧਿਆਣੇ ਪੋਸਟਡ ਸੀ ਤੇ ਇੱਕ ਪਰਿਵਾਰ ਦੇ ਸੱਤ ਬੰਦੇ ਜੇਲ੍ਹ ਸੀ ਸਿਰਫ ਨਸ਼ਿਆਂ ਕਰਕੇ, ਐਨਡੀਪੀਐਸ ਐਕਟ ਕਰਕੇ
ਜੀ।
ਅਸੀਂ ਫਰੀਦਕੋਟ ਇੱਕ ਬੰਦੇ ਨੂੰ, ਇੱਕ ਪਿਓ ਨੂੰ ਗ੍ਰਿਫਤਾਰ ਕੀਤਾ ਤੇ ਫਿਰ ਅਸੀਂ ਉਹਦੀ ਫੈਮਿਲੀ ਬਾਰੇ ਪੁੱਛਣ ਲੱਗੇ ਤੇ ਉਹਨੇ ਦੋਨੋਂ ਮੁੰਡਿਆਂ ਦਾ ਨਾਂ ਲਿਖਾਇਆ। ਉਹ ਕਹਿੰਦਾ ਜੀ ਇੱਕ ਫਿਰੋਜ਼ਪੁਰ ਜੇਲ੍ਹ 'ਚ ਆ ਤੇ ਇੱਕ ਮੋਗਾ ਜੇਲ੍ਹ 'ਚ ਆ।
ਜੀ।
ਮੈਂ ਕਿਹਾ ਕੀ ਗੱਲ, ਕਾਹਦੇ 'ਚ? ਉਹ ਕਹਿੰਦਾ ਜੀ ਨਸ਼ੇ 'ਚ ਫੜਿਆ ਗਿਆ।
ਹੂੰ।
ਮਤਲਬ ਇਹ ਵੀ ਇੱਕ ਕੁਐਸਚਨ ਮਾਰਕ ਆ, ਪਰਿਵਾਰਾਂ ਦੇ ਪਰਿਵਾਰ ਇਸ ਪਾਸੇ ਲੱਗੇ ਕਿਉਂ? ਈਜ਼ੀ ਮਨੀ ਹੈ ਦੂਜੇ ਪਾਸੇ ਉਹਨਾਂ ਨੂੰ ਬਹੁਤ ਘਾਲਣਾ ਘੱਲਣੀ ਪੈਂਦੀ ਹੈ ਫਿਜ਼ੀਕਲੀ।
ਜੀ।
ਮੈਂ ਇਹ ਨਹੀਂ ਕਹਿੰਦਾ ਵੀ ਘਾਲਣਾ ਘੱਲਣੀ ਪੈਂਦੀ ਹੈ ਤੇ ਨਸ਼ੇ ਵੇਚਣ ਲੱਗ ਜਾਓ ਲੇਕਿਨ ਪਰਦੇ ਪਿੱਛੇ ਵੀ ਇੱਕ ਕਾਰਨ ਆ ਮਾਨ ਸਾਹਿਬ।
ਜੀ, ਹੂੰ।
ਇਹ ਸਾਡਾ ਲਾਈਫ ਸਟਾਈਲ ਆ। ਅਸੀਂ ਵਿਆਹ ਨੂੰ ਕਿੰਨੇ ਭਾਗਾਂ 'ਚ ਤੋੜਿਆ, ਹਰ ਵਿਆਹ ਹੀ ਸਾਡਾ ਸ਼ਰਾਬ ਤੇ ਮੀਟ ਨਾਲ ਲਬਰੇਜ਼ ਆ, ਪੂਰਾ ਚੰਗੇ ਬ੍ਰਾਂਡਡ ਕੱਪੜਿਆਂ ਨਾਲ ਮੈਂ ਅਕਸਰ ਗੱਲ ਕਰਦਾ ਹੁੰਨਾ, ਮੈਂ ਇੱਕ ਵਾਰ ਇੱਕ ਮੁੱਲਾਪੁਰ ਵਿਆਹ ਗਿਆ ਦਾਖਾ, ਤੇ ਉੱਥੇ ਜਦੋਂ ਲੜਕਾ ਲੜਕੀ ਆਏ ਪਨਾਲ ਦੇ ਵਿੱਚ ਤੇ ਉਹ ਪਤਾ ਨੀ ਕਿੱਦਾਂ ਉਹਨਾਂ ਨੇ ਛੱਡੀ ਧੂਫ ਸੀ, ਮੈਂ ਤਾਂ ਘਬਰਾਹਟ ਹੋ ਗਈ, ਪਤਾ ਨੀ ਕੀ ਹੋ ਗਿਆ।
ਜੀ। ਹੂੰ। ਹੂੰ।
ਉਹ ਗੈਸ ਵੀ ਛੱਡੀ ਉਹਨਾਂ ਨੇ, ਫਿਰ ਲਾਈਟਾਂ ਬਹੁਤ ਜਗਾਈਆਂ ਮਤਲਬ ਸਾਡੇ ਰੀਤੀ ਰਿਵਾਜ ਕਿੱਥੇ ਸੀ ਇਹ?
ਜੀ। ਬਿਲਕੁਲ। ਪੰਜਾਬੀਅਤ ਤੋਂ ਪੰਜਾਬੀਅਤ ਤੋਂ ਪੰਜਾਬੀਅਤ ਤੋਂ ਸਾਡੇ ਵਿਰਸੇ ਤੋਂ ਬਹੁਤ ਦੂਰ ਚਲਾ ਗਿਆ ਸਭ ਕੁਝ।
ਬਹੁਤ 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 ਦੂਰ। ਮੈਂ ਜਦੋਂ ਛੋਟਾ ਸੀ ਨਾ ਮਾਨ ਸਾਹਿਬ, ਮੈਂ ਗੀਤ ਸੁਣੇ ਸੀਗੇ ਉਹ ਰੇਡੀਓ ਤੇ, ਉਦੋਂ ਦੀ ਗੱਲ ਕਰਦੇ ਹਾਂ, ਬਚਪਨ ਦੀਆਂ ਬਹੁਤ ਪੁਰਾਣੀ ਯਾਦ ਆ।
ਹੂੰ। ਹੂੰ।
ਉਹ ਸੀਗਾ ਵੀ ਸ਼ੁਭ ਕਾਰਜ ਤੇਰਾ ਹੋ ਰਿਹਾ, ਜਦੋਂ ਕਿਸੇ ਬੱਚੇ ਦਾ ਮੰਗਣਾ ਹੁੰਦਾ ਜਾਂ ਵਿਆਹ ਹੁੰਦਾ, ਸ਼ੁਭ ਕਾਰਜ ਤੇਰਾ ਹੋ ਰਿਹਾ, ਪੁੱਤਰ ਤੂੰ ਕਿਹੜੀ ਕੁੱਖ ਦਾ, ਪੱਤੇ ਵਜਾਵਨ ਤਾਲੀਆਂ ਹਡਾਣ ਚੁੰਮੇ ਰੁੱਖ ਦਾ। ਬੜੀ ਵਾਰੀ ਇਸ ਲਾਈਨ ਨੂੰ ਕੋਟ ਕੀਤਾ। ਮਤਲਬ ਹੁਣ ਅਸੀਂ ਗੀਤ ਕਿਹੋ ਜਿਹੇ ਸੁਣਦੇ ਹਾਂ, ਅਸੀਂ ਕੱਪੜੇ ਕਿਹੋ ਜਿਹੇ ਪਾਉਣ ਲੱਗ ਗਏ, ਅਸੀਂ ਵਾਲ ਕਿਹੋ ਜਿਹੇ ਕਟਾਉਣ ਲੱਗ ਗਏ। ਮਤਲਬ ਤੁਸੀਂ ਕਹੋਗੇ ਵੀ ਇਹਦਾ ਨਸ਼ੇ ਛੱਡਣ ਨਾਲ ਕੀ ਰਿਲੇਸ਼ਨ ਆ? ਇਹ ਤਾਂ ਮਾਨਸਿਕਤਾ ਨਾਲ ਰਿਲੇਸ਼ਨ ਆ। ਮੈਂ ਚੰਗ ਮੈਂ ਸੌਖੀ ਜ਼ਿੰਦਗੀ ਪਾਲਦਾ। ਤੁਸੀਂ ਵੇਖੋ ਜਦੋਂ ਅਸੀਂ ਸੰਦਲ ਤੇ ਗੰਜੀ ਬਾਰਾਂ ਆਬਾਦ ਕੀਤੀਆਂ, ਤੁਸੀਂ ਉਹਨਾਂ ਬੰਦਿਆਂ ਨੇ ਕਿੱਦਾਂ ਕਿੱਦਾਂ ਕੰਮ ਕੀਤੇ।
ਬਿਲਕੁਲ,
ਤੁਸੀਂ ਆਪਣੇ ਮਨ ਵਿੱਚ ਪਿਕਚਰ ਵਿਚਾਰੋ, ਧਨੌਲੇ ਦੀ ਆ ਜਿਹੜੀ ਪਸ਼ੂ ਮੰਡੀ ਲੱਗਦੀ ਹੁੰਦੀ ਸੀ, ਮਤਲਬ ਉਹਦੇ ਚ ਕਿੱਤ ਦੀ ਕਿੰਨੇ ਕਿੰਨੇ ਪੂਰਨੇ ਸੀ, ਲਵੇਰੀ ਮੱਝ ਲੈ ਕੇ ਬੰਦਾ ਉਹਨੂੰ ਤੇਲ ਲਾ ਕੇ ਸਰੋਂ ਦਾ ਮਲ ਕੇ ਨੇੜੇ ਖੜਾ ਲੈਂਦਾ ਸੀ ਪਿੰਡ ਦੇ ਮਤਲਬ ਅਸੀਂ ਉੱਥੇ ਟੁੱਟੇ ਕਿੱਦਾਂ?
ਹੂੰ। ਜੀ। ਜੀ।
ਮਤਲਬ ਦੇਖੋ ਹੁਣ ਲੈਂਡ ਪੂਲਿੰਗ ਦਾ ਕੰਮ ਚੱਲ ਰਿਹਾ, ਆਪਾਂ ਵਿਸ਼ੇ ਤੋਂ ਬਾਹਰ ਨਾ ਚੱਲ ਜਾਈਏ।
ਮੈਂ
ਸੋਚਦਾ ਜੇ ਅਸੀਂ ਪੰਜਾਹ ਹਜ਼ਾਰ ਏਕੜ ਤੋਂ ਜ਼ਿਆਦਾ ਲੈਂਡ ਬਾਹਰ ਕੱਢ ਲਈ ਐਗਰੀਕਲਚਰ ਤੋਂ, ਤੇ ਸਾਡੇ ਲਵੇਰੇ ਪਸ਼ੂ ਕਿੱਥੇ ਜਾਣਗੇ, ਦੁੱਧ ਕਿੱਥੇ ਘਟੇਗਾ? ਆਬਾਦੀ ਸਾਡੀ ਦਿਨੋਂ ਦਿਨ ਵੱਧ ਰਹੀ ਹੈ, ਤੇ ਅਸੀਂ ਉਹ ਦੁੱਧ ਦਿੱਲੀ ਤੋਂ ਲਵਾਂਗੇ ਜਾਂ ਰਾਜ ਜੈਪੁਰ ਤੋਂ ਲਵਾਂਗੇ? ਇਹ ਬਹੁਤ ਵੱਡੇ ਕੁਐਸਚਨ ਮਾਰਕ ਸਾਡੇ ਸਾਹਮਣੇ ਆਉਂਦੇ।
ਹੂੰ।
ਸੋ ਮੈਂ ਬੇਨਤੀ ਕਰਦਾ ਹਾਂ।
ਪੰਜਾਬੀ ਜ਼ਿੰਦਗੀ ਨੂੰ ਕਿਰਤ ਨਾਲੋਂ ਵੀ ਟੁੱਟ ਗਿਆ ਵੇ।
ਬਿਲਕੁਲ।
ਮੈਂ ਅਕਸਰ ਸੋਚਦਾ ਹੁੰਦਾ ਜੇ ਮਤਲਬ ਇਹ ਇਹ ਸਾਡਾ ਸਾਰਿਆਂ ਦਾ ਕਸੂਰ ਹੈ, ਅਸੀਂ ਵਿਆਹ ਛੋਟੇ ਨਹੀਂ ਕਰ ਪਾਏ, ਖਰਚੇ ਘੱਟ ਨਹੀਂ ਕਰ ਪਾਏ। ਅੱਜ ਦਾ ਵਿਸ਼ਾ ਨਹੀਂ ਹੈ, ਕਦੇ ਫੇਰ ਗੱਲ ਕਰਾਂਗੇ ਲੇਕਿਨ ਸਿੱਧੇ ਤੌਰ ਤੇ ਇਹ ਨਸ਼ੇ ਦੀ ਰੋਕਥਾਮ ਕਿਉਂ ਨਹੀਂ ਹੁੰਦੀ, ਇਹਦਾ ਕਾਰਨ ਹੈ ਹਨਾ, ਇਹ ਇਹਦਾ ਕਾਰਨ ਬਣਦੇ ਆ।
ਜੀ। ਹੂੰ
ਮਤਲਬ ਸਾਡੇ ਚ ਗੈਂਗ ਕਲਚਰ ਕਿੱਦਾਂ ਆ ਗਿਆ, ਸਾਡੇ ਚ ਟੌਰ ਕਿੱਦਾਂ ਆ ਗਈ। ਸਾਡੇ ਬੱਚੇ ਤੇ ਮੁੰਡੇ ਕੁੜੀਆਂ ਤਾਂ ਨੀਵੀਂ ਪਾ ਕੇ ਬਹਿਣੀਆਂ ਸੀ, ਸਾਡੇ ਮੁੰਡੇ ਵੀ ਜਿਹੜੇ ਨੀਵੀਂ ਪਾ ਕੇ ਬਹਿੰਦੇ ਹੁੰਦੇ ਸੀ, ਛੇਤੀ ਕਿਤੇ ਕਿਸੇ ਨਾਲ ਗੱਲ ਨਹੀਂ ਸੀ ਕਰਦੇ, ਕੋਈ ਪ੍ਰਾਹੁਣਾ ਆ ਜਾਣਾ ਤੇ ਘਰੋਂ ਨਿਕਲ ਜਾਂਦੇ ਸੀ।
ਬਿਲਕੁਲ ਜੀ। ਜੀ ਬਿਲਕੁਲ ਬਿਲਕੁਲ।
ਉਹ
ਤੂਰ ਸਾਹਿਬ ਤੂਰ ਸਾਹਿਬ ਆਪਣੀ ਗੱਲ ਜ਼ਿਆਦਾ ਲੰਬੀ ਹੋ ਰਹੀ ਹੈ, ਥੋੜਾ ਕੰਟਰੋਲ ਚ ਕਰਨਾ। ਨਸ਼ੇ ਦੀ ਪੁਲਿਸ ਇੰਨੀ ਜ਼ਿਆਦਾ ਹਰ ਰੋਜ਼ ਰਿਕਵਰੀ ਕਰਦੀ ਹੈ, ਪਰ ਮਾਰਕੀਟ 'ਚ, ਸੁਸਾਇਟੀ, ਸਮਾਜਾਂ ਸਮਾਜ 'ਚ ਨਸ਼ਾ ਫਿਰ ਵੀ ਨਹੀਂ ਘਟਦਾ, ਕਿਉਂ?
ਦੇਖੋ, ਮੈਂ ਫੀਲ ਕਰਦਾ ਜਿੰਨੀ ਨੌਕਰੀ ਮੈਂ ਕੀਤੀ, ਜਿਹਨੂੰ ਮੈਨੂੰ ਮੌਕੇ ਮਿਲੇ, ਮੈਂ ਹਰ ਬੰਦੇ ਨਾਲ ਪਰਸਨਲ ਗੱਲ ਕੀਤੀ ਜਿੱਦਾਂ ਆਪਾਂ ਕਰਦੇ ਹਾਂ
ਜੀ।
ਜਿੰਨਾ ਨਸ਼ਾ ਸਮਾਜ 'ਚ ਆ ਰਿਹਾ, ਉਹਦਾ ਉਹਦਾ ਪੁਲਿਸ ਜਾਂ ਕੋਈ ਵੀ ਜਿਹੜੀ ਸੰਸਥਾ, ਸਰਕਾਰੀ ਸੰਸਥਾ ਦਸ ਪਰਸੈਂਟ ਤੋਂ ਲਗਭਗ ਹੀ ਫੜ ਪਾਉਂਦੀ ਹੈ, ਇਸ ਤੋਂ ਘੱਟ ਹੀ, ਲੈਸ ਦੈਨ ਦਸ ਪਰਸੈਂਟ। ਤੁਸੀਂ ਪੁੱਛੋਗੇ ਕਿੱਥੋਂ ਫਿਗਰ ਆਈ?
ਜੀ।
ਕੋਈ ਬੰਦਾ ਵੀਹ ਗ੍ਰਾਮ ਨਸ਼ਾ ਲੈ ਕੇ ਆਇਆ, ਉਹਦੇ ਕੋਲੋਂ ਇੱਕ ਪੁੜੀ ਫੜੀ ਗਈ ਸੌ ਗ੍ਰਾਮ ਦੀ, ਡੇਢ ਦੀ ਇੱਕ ਗ੍ਰਾਮ ਦੀ ਜਾਂ ਡੇਢ ਦੀ, ਦੋ ਦੀ।
ਜੀ,
ਉਹਨੂੰ ਪੁੱਛਿਆ ਵੀ ਬਾਕੀ ਕਿੱਥੇ ਗਿਆ, ਉਹ ਫਿਰ ਦੱਸ ਦਿੰਦਾ ਇੰਨਾ ਇਹਨੂੰ ਦਿੱਤਾ, ਇੰਨਾ ਇਹਨੂੰ ਦਿੱਤਾ। ਉਹ ਬੰਦੇ ਉਦੋਂ ਉਹਨੂੰ ਡਿਸਪੋਜ਼ ਆਫ ਕਰ ਦਿੰਦੇ ਆ ਤੇ ਕਈ ਇੰਸਟਾਲਮੈਂਟ ਫੜੀਆਂ ਵੀ ਨਹੀਂ ਜਾਂਦੀਆਂ।
ਜੀ ਜੀ।
ਤੁਸੀਂ ਦੇਖੋ, ਕਈ ਬੰਦੇ ਸਾਡੇ ਸਾਲ ਬਾਅਦ ਹੱਥ ਲੱਗਦੇ ਆ, ਉਹ ਕਹਿੰਦਾ ਜੀ ਮੈਂ ਡੇਢ ਸਾਲ ਦਾ ਕੰਮ ਕਰਦਾ। ਕਈ ਬੰਦੇ ਪਹਿਲੇ ਗੇੜੇ 'ਚ ਵੀ ਹੱਥ ਲੱਗ ਜਾਂਦੇ ਆ।
ਜੀ ਬਿਲਕੁਲ।
ਸੋ ਇਹ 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 ਹੁਣ ਇੱਕ ਸਵਾਲ ਉੱਠਦਾ, ਮਤਲਬ ਖੱਪ ਆਪਾਂ ਕਹਿੰਦੇ ਨਾ, ਖੱਪ ਤਾਂ ਤੇ ਮੰਡੀ 'ਚ ਮਾਲ ਆਊਗਾ।
ਜੀ।
ਮੈਂ ਅਕਸਰ ਆਪਣੇ ਮਨ 'ਚ ਪਿਕਚਰ ਬਣਾਉਣਾ, ਜਦੋਂ ਯੂਥ ਨਾਲ ਗੱਲ ਕਰਦਾ ਪਾਵਰ ਪੁਆਇੰਟ ਪ੍ਰੈਜੈਂਟੇਸ਼ਨ ਤੇ, ਮੈਂ ਕਹਿਣਾ ਹੁੰਦਾ ਖੱਬੇ ਪਾਸੇ ਨਸ਼ੇ ਦੀ ਮੰਗ ਲਈ ਬਹੁਤ ਬੰਦੇ ਹੱਥ ਅੱਡੇ ਖੜੀ ਖੜੇ ਆ, ਸੱਜੇ ਪਾਸੇ ਜਿਹੜੀ ਕੰਧ ਆ ਉਹਦੇ ਤੇ ਬਹੁਤ ਨਸ਼ੇ ਮੌਜੂਦ ਹੈ।
ਹੂੰ ਜੀ।
ਕਾਨੂੰਨ, ਪੁਲਿਸ, ਡੀ ਐਡਿਕਸ਼ਨ ਸੈਂਟਰ, ਅਦਾਲਤਾਂ, ਅਸੀਂ ਸਾਰੇ ਵਿਚਕਾਰ ਹਾਂ ਮਾਨ ਸਾਹਿਬ ਜੀ, ਆਸੇ ਪਾਸੇ ਸਹਿਮਤਾਂ ਰਲਦੀਆਂ ਤੇ ਪਿਛਲੇ ਬੰਦੇ ਕਦੇ ਨਾ ਕਦੇ ਰੋਕ ਸਕਦੇ ਆ, ਕਦੇ ਨਾ ਕਦੇ ਟੈਲ ਕਰ ਸਕਦੇ ਆ, ਉਹਨਾਂ ਨੂੰ ਸਜ਼ਾ ਦੇ ਸਕਦੇ ਆ, ਪਰ ਕੰਪਲੀਟ ਰੁਕਣਾ ਇਹਦੇ ਲਈ ਸਮਾਜ ਨੂੰ ਕੰਮ ਕਰਨਾ ਪਏਗਾ, ਇਹਦੇ ਲਈ ਸਾਰਿਆਂ ਨੂੰ ਕੰਮ ਕਰਨਾ ਪਏਗਾ।
ਜੀ। ਹੂੰ
ਯੂਨਾਈਟਿਡ ਨੇਸ਼ਨਸ ਨੇ ਬਹੁਤ ਸੋਹਣੀ ਗੱਲ ਕਹੀ, ਸਪਲਾਈ ਲਾਈਨ ਰੋਕੋ, ਐਡਮਿਨਿਸਟ੍ਰੇਸ਼ਨ ਦਾ, ਪੁਲਿਸ ਦਾ, ਸਿਵਲ ਐਡਮਿਨਿਸਟ੍ਰੇਸ਼ਨ ਦਾ ਕੰਮ ਆ, ਬਿਮਾਰ ਬੰਦੇ ਦਾ ਇਲਾਜ ਕਰਵਾਈਏ।
ਹੂੰ ਹੂੰ
ਲੇਕਿਨ ਉਹ ਕਹਿੰਦੇ ਜਿਹੜੀ ਪਚਾਨਵੇਂ ਪਰਸੈਂਟ ਆਰਾਮ ਆਉਣਾ ਇਸ ਪੱਖੋਂ ਉਹ ਜਾਗਰਤੀ ਨਾਲ ਆਉਣਾ। ਜਿਹੜਾ ਬੰਦਾ ਪੰਜਾਹ ਸੱਠ ਟੱਪ ਗਿਆ, ਆਪਾਂ ਮੰਨ ਲਿਆ ਨਹੀਂ ਹਟਦਾ ਖਾ ਕੇ, ਕਿੰਨੀ ਦੇਰ ਖਾਏਗਾ, ਚਲਾ ਜਾਏਗਾ ਅੱਗੇ। ਤੇ ਜਿਹੜਾ ਨਵਾਂ ਬੰਦਾ ਸੀ ਉਹਨੂੰ ਰੋਕੀਏ।
ਤੂਰ ਸਾਹਿਬ, ਤੂਰ ਸਾਹਿਬ ਤੂਰ ਸਾਹਿਬ ਇੱਕ ਹੋਰ ਵਧੀਆ ਸਵਾਲ ਹੈ ਬਈ, ਨਸ਼ਾ ਜੇ ਤੁਹਾਨੂੰ ਪੰਜਾਬ 'ਚ ਰੋਕਣ ਦਾ ਮੌਕਾ ਮਿਲੇ ਤਾਂ ਤੁਹਾਡੇ ਕੋਲ ਕੋਈ ਯੋਜਨਾ ਹੈਗੀ ਆ?
ਅਸੀਂ ਉਹਨੂੰ
ਇਮੇਜਿਨ ਕਰੋ, ਨਸ਼ਾ ਤੁਸੀਂ ਕਿਵੇਂ ਰੋਕ ਸਕਦੇ ਹੋ?
ਦੇਖੋ, ਮੈਂ ਜਦੋਂ ਨੌਕਰੀ ਸੀਗਾ ਤੇ ਮੈਂ ਅਕਸਰ ਜਦੋਂ ਫੜਿਆ ਜਾਂਦਾ ਸੀ ਤੇ ਮੈਂ ਕਹਿੰਦਾ ਹੁੰਦਾ ਸੀ, ਜਿਹੜਾ ਵੀ ਬੰਦਾ ਨਸ਼ੇ 'ਚ ਫੜਿਆ ਗਿਆ ਮੈਨੂੰ ਮਿਲਾ ਕੇ ਫੇਰ ਅੱਗੇ ਭੇਜਣਾ ਜੇਲ੍ਹ 'ਚ ਜਾਂ ਰਿਮਾਂਡ ਤੇ।
ਜੀ।
ਜਦੋਂ ਮਾਨ ਸਾਹਿਬ ਤੁਸੀਂ ਆਹਮਣੇ ਸਾਹਮਣੇ ਮਿਲਦੇ ਆ, ਬੈਠਦੇ ਆ ਤੇ ਬਹੁਤ ਕੁਝ ਪਤਾ ਲੱਗਦਾ, ਕਿੱਥੋਂ ਲੱਗਿਆ, ਕੌਣ ਕਰਦਾ, ਕਿਹਨੇ ਲਾਇਆ, ਪੁਲਿਸ ਦਾ ਕੀ ਰੋਲ ਆ, ਸਪੋਰਟ ਕੌਣ ਕਰਦਾ।
ਜੀ।
ਸੋ ਪਹਿਲੀ ਗੱਲ ਤਾਂ ਇਹ ਫੋਕਸ ਕਰਨਾ ਪੁਲਿਸ ਡਿਪਾਰਟਮੈਂਟ ਤੇ ਚਾਹੀਦਾ, ਜਿਹਦਾ ਮੇਨ ਪ੍ਰਾਇਮਰੀ ਰੋਲ ਆ। ਕੀਤਾ ਵੀ ਜਾ ਰਿਹਾ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈ, ਬਟ ਸਾਨੂੰ ਹੋਰ ਫੋਕਸਿੰਗ ਕਰਨ ਦੀ ਲੋੜ ਆ, ਬਹੁਤ ਫੋਕਸਿੰਗ ਕਰਨ ਦੀ ਲੋੜ ਆ।
ਹੂੰ।
ਜਿਹੜਾ ਬੰਦਾ ਡੀ ਐਡਿਕਸ਼ਨ ਤੇ ਸਾਨੂੰ ਬਹੁਤ ਕੰਮ ਕਰਨ ਦੀ ਲੋੜ ਆ। ਮੈਨੂੰ ਵੀ ਮਾਨ ਸਾਹਿਬ ਕਈ ਵਾਰੀ ਕਹਿ ਦਿੰਦੇ ਆ ਬੰਦੇ ਵੀ ਕਿੱਥੇ ਬੰਦਾ ਦਾਖਲ ਕਰਾਈਏ ਜੀ, ਕਈ ਵਾਰੀ ਅਖਬਾਰ 'ਚ ਲੇਖ ਆਉਂਦਾ ਤੇ ਲੋਕ ਪੜ੍ਹ ਕੇ ਮਾਵਾਂ ਕਹਿੰਦੀਆਂ।
ਹੂੰ।
ਤੁਸੀਂ ਸੱਚ ਪੁੱਛੋ ਕਈ ਵਾਰੀ ਮੈਂ ਮੇਰੇ ਕੋਲੇ ਇੱਕ ਵੀ ਸੈਂਟਰ ਦਾ ਜਵਾਬ ਦੇਣ ਨੂੰ ਨਹੀਂ ਹੁੰਦਾ ਔਰ ਇੱਕ ਵੀ ਮੋਬਾਈਲ ਫੋਨ ਨਹੀਂ ਹੁੰਦਾ ਜਿੱਥੇ ਅਸੀਂ ਨੈਟਵਰਕਿੰਗ ਬਹੁਤ ਹੀ ਨਹੀਂ ਕਰ ਸਕੇ।
ਹੂੰ।
ਇਹ ਇਹ ਸਾਡਾ ਸੌ ਚੋਂ ਪੱਚੀ ਨੰਬਰ ਦਾ ਸਾਲ ਸੀ ਜਿਹਨੂੰ ਅਸੀਂ ਪੰਜ ਨੰਬਰ ਜਿੰਨਾ ਸਮਾਂ ਦਿੱਤਾ।
ਜੀ।
ਪਰ ਡੀ ਐਡਿਕਸ਼ਨ ਤੇ ਸਾਨੂੰ ਹੋਰ ਬਹੁਤ ਕੰਮ ਕਰ ਜਾਣਾ ਚਾਹੀਦਾ ਸੀ। ਤੀਸਰੀ ਗੱਲ ਜਾਗਰਤੀ ਆ।
ਹੂੰ।
ਦੇਖੋ, ਇੱਕ ਵਾਰੀ ਚੱਲਿਆ ਸੀਗਾ ਵੀ ਜਦੋਂ ਡੈਪੋ ਬਣੇ ਸੀਗੇ ਤੇ ਸਿਵਲ ਜਿਹੜੇ ਸਾਰੇ ਮਹਿਕਮੇ ਸੀ, ਜਦੋਂ ਫੀਲਡ 'ਚ ਜਾਂਦੇ ਸੀ ਤੇ ਪਿੱਛੇ ਪੋਸਟਰ ਲਾਉਂਦੇ ਹੁੰਦੇ ਸੀਗੇ ਨਸ਼ਾ ਮੁਕਤ ਪੰਜਾਬ ਦਾ।
ਹੂੰ। ਹੂੰ।
ਉਹ ਕਹਿੰਦੇ ਵੀ ਸੀ ਬਈ ਸੂਚਨਾ ਵੀ ਦਿਓ, ਸਰਪੰਚਾਂ ਨੂੰ ਵੀ ਅੱਡ ਮਿਲਦੇ ਸੀ, ਸੈਮੀਨਾਰ ਵੀ ਕਰਾਉਂਦੇ ਸੀ।
ਹੂੰ।
ਆਪਾਂ ਨੂੰ ਹਰ ਬੰਦੇ ਨੂੰ ਇਹ 'ਚ ਕੰਮ ਕਰਨਾ ਪਏਗਾ।
ਜੀ।
ਮੈਂ ਮਾਨ ਸਾਹਿਬ ਇਹ ਵੀ ਬੇਨਤੀ ਕਰਨਾ ਚਾਹੁੰਦਾ, ਬਾਹਰ ਸਾਊਥ ਦੇ ਵਿੱਚ, ਈਸਟ ਦੇ ਵਿੱਚ, ਉੜੀਸਾ, ਬੰਗਾਲ ਮੈਂ ਵੇਖਿਆ ਬਹੁਤ ਐਨਜੀਓਜ਼ ਕੰਮ ਕਰਦੀਆਂ, ਉਹਨਾਂ ਦਾ ਪਤਾ ਵੀ ਨਹੀਂ, ਕੋਈ ਰੈਕੋਗਨੀਸ਼ਨ ਨਹੀਂ ਚਾਹੁੰਦੀਆਂ ਉਹ, ਕੋਈ ਮਹੱਤਤਾ ਨਹੀਂ ਚਾਹੁੰਦੀਆਂ, ਬਹੁਤ ਲੋਕਾਂ ਨੂੰ ਪਤਾ ਵੀ ਨਹੀਂ ਹੈ।
ਹੂੰ। ਹੂੰ।
ਪਰ ਮੇਰੇ ਪੰਜਾਬ ਕੋਲ ਇਹੋ ਜਿਹਾ ਕੋਈ ਬੰਦਾ ਨਹੀਂ ਹੈ।
ਹੂੰ।
ਅਸੀਂ ਕੰਮ ਬਾਅਦ 'ਚ ਕਰਨਾ ਚਾਹੁੰਦੇ ਹਾਂ, ਆਪਣਾ ਜਿਹੜਾ I card I card ਪਹਿਲਾਂ ਛਪਾਉਣਾ ਚਾਹੁੰਦੇ ਹਾਂ।
ਰੌਲਾ। ਰਾਈਟ।
ਪੰਜਾਬ ਕੋਲੇ ਮੈਨੂੰ ਮੰਨਣ 'ਚ ਕੋਈ ਹਿੱਚ ਨਹੀਂ, ਮੈਂ ਵੀ ਉਹਨਾਂ ਦੇ ਵਿੱਚੋਂ ਹੀ ਹਾਂ। ਪੰਜਾਬ ਕੋਲੇ ਇਹੋ ਜਿਹਾ ਆਰਥਿਕ ਬੰਦਾ ਨਹੀਂ ਹੈ।
ਜੀ।
ਨਹੀਂ ਤਾਂ ਪੁਲਿਸ ਡਿਪਾਰਟਮੈਂਟ ਚੋਂ ਹੀ ਇੰਨੇ ਬੰਦੇ ਰਿਟਾਇਰ ਹੋਏ ਆ ਨੱਬੇ ਤੱਕ, ਉਹ ਬਹੁਤ ਸੋਹਣੀ ਜ਼ਿੰਦਗੀ ਜੀਂਦੇ ਆ।
ਹੂੰ।
ਪਰ ਇਸ ਪੱਖੇ ਇੱਕ ਇੱਕ ਪੈਸੇ ਦਾ ਕੰਮ ਵੀ ਨਹੀਂ ਹੈ। ਇਹ ਇਹ ਵੀ ਇੱਕ ਕੁਐਸਚਨ ਮਾਰਕ।
ਤੁਸੀਂ ਬਤੌਰ ਐਸ ਐਸ ਪੀ ਕਿੱਥੇ ਕਿੱਥੇ ਪੋਸਟਡ ਰਹੇ ਹੋ?
ਬਤੌਰ ਐਸ ਐਸ ਪੀ ਮੈਨੂੰ ਥੋੜਾ ਸਮਾਂ ਮਿਲਿਆ ਬਰਨਾਲਾ, ਫਰੀਦਕੋਟ, ਫਿਰੋਜ਼ਪੁਰ, ਰੂਪਨਗਰ, ਗੁਰਦਾਸਪੁਰ। ਇੱਕ ਮੈਂ ਸੰਸਥਾ ਬਣਾਈ ਫਿਰ ਕਾਫਲਾ ਜੀਵੇ ਪੰਜਾਬ, ਉਹਦੇ 'ਚ ਅਸੀਂ ਥੋੜੀ ਬਹੁਤੀ ਯਤਨ ਕਰਦੇ ਹਾਂ।
ਹੂੰ।
ਉਹਦੇ 'ਚ ਅਸੀਂ ਮਾਨ ਸਾਹਿਬ ਦੋ ਕਿਤਾਬਾਂ ਕਰ ਚੁੱਕੇ ਹਾਂ। ਦੋ ਹਜ਼ਾਰ ਤੇਈ 'ਚ ਅਸੀਂ ਕੀਤੀ ਸੀ ਪੰਜਾਬੀਆਂ ਦੇ ਅਥਾਹ ਤੇ ਫਿਜ਼ੂਲ ਖਰਚੇ, ਅਸੀਂ ਕੰਪਾਈਲ ਕਰਾਈ ਬਾਕੀ ਲੋਕਾਂ ਨਾਲ ਮਿਲ ਕੇ, ਮੈਂ ਵੀ ਉਹਦੇ 'ਚ ਲੇਖ ਲਿਖੇ।
ਜੀ। ਜੀ।
ਫਿਰ ਅਸੀਂ ਪਿਛਲੇ ਸਾਲ ਕਰਾਈ ਸੀ ਪੰਜਾਬ ਤੇ ਪ੍ਰਵਾਸ ਤੇ ਉਹ ਉਹਦੇ 'ਚ ਵੀ ਅਸੀਂ ਮਤਲਬ ਪੰਦਰਾਂ ਵੀਹ ਬੰਦੇ ਲੈ ਕੇ ਉਹ ਉਹਨੂੰ ਕੰਬਾਈਨ ਕੀਤੀ।
ਜੀ।
ਅਸੀਂ ਛੋਟੇ ਮੋਟੇ ਫੰਕਸ਼ਨ ਵੀ ਕਰਦੇ ਹਾਂ ਯੂਥ ਨਾਲ ਖਾਸ ਤੌਰ ਤੇ, ਤੇ ਇਸ ਸਾਲ ਵੀ ਅਸੀਂ ਕੋਈ ਨਾ ਕੋਈ ਯਤਨ ਕਰਦੇ ਹਾਂ।
ਜੀ।
ਔਰ ਉਸ ਔਰ ਸੰਸਥਾ ਨੂੰ ਅੱਗੇ ਵੀ ਵਧਾਉਣਾ ਚਾਹੁੰਦੇ ਹਾਂ।
ਜੀ ਤੂਰ ਸਾਹਿਬ, ਤੁਹਾਡੀ ਬਹੁਤ ਮਿਹਰਬਾਨੀ। ਤੁਹਾਡੀ ਗੱਲਬਾਤ ਸਾਡੇ ਲਈ, ਸਾਡੇ ਸਮਾਜ ਲਈ, ਸੁਸਾਇਟੀ ਲਈ, ਨੌਜਵਾਨਾਂ ਲਈ ਬੜੀ ਸਾਰਥਕ ਹੈ। ਅਸੀਂ ਤੁਹਾਡੀ ਇਹ ਗੱਲ ਜਨਤਾ ਦੇ ਵਿੱਚ ਲਿਜਾ ਰਹੇ ਹਾਂ, ਲੋਕਾਂ ਤੱਕ ਪਹੁੰਚਾ ਰਹੇ ਹਾਂ। ਸਾਡੀ ਕੋਸ਼ਿਸ਼ ਹੋਏਗੀ ਤੁਹਾਡੇ ਵਰਗੀ ਸੁਹਿਰਦ ਸ਼ਖਸੀਅਤ ਨਾਲ ਨਸ਼ਾ ਛੱਡਣ ਚਾਹੁਣ ਵਾਲੇ ਨੌਜਵਾਨ, ਨਸ਼ੇ ਦੇ ਵਿਰੋਧ 'ਚ ਕੰਮ ਕਰਨ ਵਾਲੇ ਨੌਜਵਾਨ ਤੁਹਾਡੇ ਨਾਲ ਰਾਬਤਾ ਕਰਨਗੇ, ਜੁੜਨਗੇ। ਸਾਡੀ ਇੱਛਾ ਹੈ, ਸਾਨੂੰ ਆਸ ਹੈ। ਤੁਹਾਡਾ ਬਹੁਤ ਧੰਨਵਾਦ ਜੀ ਤੂਰ ਸਾਹਿਬ, ਤੁਹਾਡੀ ਬੇਹੱਦ ਮਿਹਰਬਾਨੀ।
ਸਾਬਕਾ ਐਸਐਸਪੀ ਸਰਦਾਰ ਗੁਰਪ੍ਰੀਤ ਸਿੰਘ ਤੂਰ ਬਹੁਤ ਅੱਛੇ ਇਨਸਾਨ ਨੇ। ਜੇ ਤੁਹਾਡਾ ਕੋਈ ਨਸ਼ਾ, ਜੇ ਕੋਈ ਤੁਹਾਡਾ ਬੱਚਾ ਕਿਸੇ ਨਸ਼ੇ ਦੀ ਗ੍ਰਿਫਤ ਵਿੱਚ ਫਸਿਆ ਹੋਇਆ ਹੈ, ਤੁਹਾਨੂੰ ਉਸ ਲਈ ਕੋਈ ਵੀ ਓਪੀਨੀਅਨ, ਕੋਈ ਵੀ ਸਲਾਹ ਚਾਹੀਦਾ ਤਾਂ ਤੂਰ ਸਾਹਿਬ ਬੜੀ ਖੁਸ਼ੀ ਨਾਲ ਤੁਹਾਨੂੰ ਚੰਗੀ ਰਾਏ ਦਿੰਦੇ ਨੇ। ਤੁਸੀਂ ਇਹਨਾਂ ਨਾਲ ਟੈਲੀਫੋਨ ਕਾਲ ਤੇ ਰਾਬਤਾ ਕਰ ਸਕਦੇ ਹੋ, ਰਾਬਤਾ ਕਰਕੇ ਇਹਨਾਂ ਨੂੰ ਮਿਲ ਸਕਦੇ ਹੋ, ਕਿਉਂਕਿ ਇਹ ਸੰਵੇਦਨ ਮਨ ਵਾਲੇ ਇਨਸਾਨ ਹਨ ਤੇ ਇਹਨਾਂ ਨੂੰ ਪੰਜਾਬ ਦੀ ਜਵਾਨੀ ਨੂੰ ਬਚਾਉਣ ਦੀ ਚਿੰਤਾ ਹੈ।